ਸਰ, ਇਹ ਸਭ ਤੋਂ ਵੱਡੀ ਬੇਵਕੂਫੀ ਹੈ ਜਿਹੜਾ ਬੰਦਾ ਭਾਰ ਘਟਾਉਣ ਦੇ ਲਈ ਆਪਦੀ ਰੋਟੀ ਵਗੈਰਾ ਛੱਡ ਰਿਹਾ।
ਅਜਿਹਾ ਕੀ ਕਾਰਨ ਹੈ ਕਿ ਬੱਚਿਆਂ ਨੂੰ ਜਿਮ ਜੁਆਇਨ ਕਰਨ ਤੋਂ ਬਾਅਦ ਜਾਂ ਕੁਝ ਉਹ ਲੈ ਰਹੇ ਜ਼ਿਆਦਾ ਜਾਂ ਕੀ ਖਾ ਰਹੇ ਆ ਕਿ ਉਹਨਾਂ ਨੂੰ ਹਾਰਟ ਅਟੈਕ ਦੀ ਜਿਹੜੀ ਸਮੱਸਿਆ ਉਹ ਆ ਰਹੀ ਹੈ?
ਹੂੰ
ਦੁੱਧ ਪੀਣ ਤੋਂ ਬਾਅਦ ਅਗਰ ਅਸੀਂ ਮੱਛੀ ਖਾਂਦੇ ਆ ਤਾਂ ਉਹਦੇ ਨਾਲ ਫਲੈਰੀ ਦਾ ਰੋਗ ਲੱਗ ਜਾਂਦਾ ਆ, ਕੀ ਇਹ ਸੱਚ ਹੈ?
ਹਾਂਜੀ।
ਇੱਕ ਸਵਾਲ ਬਹੁਤ ਹੁੰਦਾ ਪਤਲੇ ਲੋਕਾਂ ਦਾ ਕਿ ਸਾਡਾ ਬੱਚਾ ਖਾਂਦਾ ਤਾਂ ਬਹੁਤ ਕੁਝ ਹੈ ਪਰ ਇਹਨੂੰ ਕੁਝ ਲੱਗਦਾ ਨਹੀਂ ਹੈ।
ਆਪਣੀ ਹੁਣ ਸੁਸਾਈਡ ਕੇਸਿਸ ਦੇਖਦੇ ਹਾਂ ਤਾਂ ਵੂਮਨ ਨਾਲੋਂ ਜ਼ਿਆਦਾ ਆਪਣੇ ਮੈਨਸ ਦੇ ਵਿੱਚ ਸੁਸਾਈਡ ਕੇਸਿਸ ਜ਼ਿਆਦਾ ਇਨਕਰੀਜ਼ ਹੋ ਚੁੱਕੇ ਹੈ।
ਬਿਲਕੁਲ ਜ਼ਿਆਦਾ ਨਿਕਲਦੇ ਆ। ਤੇ ਇੱਕ ਪ੍ਰੋਟੀਨ ਤੇ ਕ੍ਰੇਟਾਈਨ, ਇਹਨਾਂ ਦੇ ਵਿੱਚ ਕੀ ਫਰਕ ਹੈ?
ਹਾਂਜੀ।
ਮੈਡੀਸਿਨ ਖਾਣ ਦੇ ਨਾਲ ਕਾਫੀ ਫਰਕ ਆ ਗਿਆ ਆ, ਹੁਣ ਇਹਦਾ weight ਜਿਹੜਾ ਘਟ ਰਿਹਾ ਆ। ਅਗਰ ਇਦਾਂ ਹੀ ਲੋਕਾਂ ਦਾ weight ਘਟ ਰਿਹਾ ਤਾਂ ਫਿਰ ਜਿਮ ਦੀ ਜਾਣ ਦੀ ਕੀ ਲੋੜ ਹੈ, diet plan ਲੈਣ ਦੀ ਇੰਨੇ ਮਹਿੰਗੇ ਕੀ ਲੋੜ ਹੈ? LAFAZ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਅੱਜ ਕੱਲ੍ਹ ਮੋਟਾਪੇ ਦੀ ਜਿਹੜੀ ਸਮੱਸਿਆ ਆ, ਸਰੀਰਕ ਸਮੱਸਿਆਵਾਂ ਬਹੁਤ ਸਾਰੀਆਂ ਗੰਭੀਰ ਰੂਪ ਲੈ ਜਾ ਰਹੀਆਂ ਨੇ। ਅੱਜ ਸਾਡੇ ਨਾਲ AKSHAY BHARADWAJ ਜੀ ਮੌਜੂਦ ਨੇ, ਸਾਡੇ ਨਾਲ ਅੱਜ ਉਹ ਪੋਡਕਾਸਟ ਕਰ ਰਹੇ ਨੇ, ਜਿਨ੍ਹਾਂ ਨੇ ਕਿ NUTRITIONIST ਦੀ ਪੜ੍ਹਾਈ ਕੀਤੀ ਹੋਈ ਹੈ। ਆਪਾਂ ਉਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, thank you.
Akshay ਜੀ, ਮੇਰਾ ਤੁਹਾਨੂੰ ਸਵਾਲ ਆ ਕਿ ਤੁਹਾਨੂੰ ਇਹ ਸ਼ੌਂਕ ਕਿਵੇਂ ਜਾਗਿਆ? NUTRITIONIST ਤੁਸੀਂ ਹੋ, ਤੁਸੀਂ ਆਪਣੇ ਸਰੀਰ ਨੂੰ ਪੂਰਾ ਫਿੱਟ ਕੀਤਾ ਹੋਇਆ ਹੈ, ਤੇ ਤੁਹਾਨੂੰ ਇਹ ਸ਼ੌਂਕ ਕਿਵੇਂ ਜਾਗਿਆ? ਤੁਹਾਡੀ ਪਹਿਲਾਂ ਦੱਸੋ ਕਿ ਤੁਹਾਡੀ ਪੜ੍ਹਾਈ ਕੀ ਆ?
ਸਰ, ਮੈਂ ਡਿਪਲੋਮਾ ਕੀਤਾ ਹੋਇਆ ਗਿਆਨੀ ਜੈਲ ਸਿੰਘ ਕਾਲਜ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ, ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਹੀ।
ਕਾਹਦਾ ਜੀ? ਅੱਛਾ, ਇਹ ਕਦੋਂ ਕੀਤਾ ਸੀਗਾ?
Then electrical engineering ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ।
ਤੇਰਾਂ ਦੇ ਵਿੱਚ।
ਹਾਂਜੀ। ਅਤੇ ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਡਿਗਰੀ ਪਾਸ ਆਊਟ ਕੀਤੀ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਬਾਬਾ ਫਰੀਦ ਕਾਲਜ ਤੋਂ, ਫਿਰ ਡਿਗਰੀ ਕੀਤੀ ਜੀ।
ਅੱਛਾ, ਡਿਪਲੋਮਾ ਕੀਤੀ ਫਿਰ ਡਿਗਰੀ ਕੀਤੀ।
ਉਸ ਤੋਂ ਬਾਅਦ ਫਿਰ ਮੈਂ ਦਿੱਲੀ ਚਲਾ ਗਿਆ ਸੀ ਆਪਦੀ ਕੋਚਿੰਗ ਦੇ ਲਈ।
ਹੂੰ ਹੂੰ ਹੂੰ
ਫਿਰ ਉੱਥੇ ਹੀ ਮੈਨੂੰ ਥੋੜ੍ਹਾ ਬਹੁਤ ਸ਼ੌਂਕ ਪਿਆ, ਕਿਉਂਕਿ ਉੱਥੇ ਦਿੱਲੀ ਦੇ ਵਿੱਚ ਕਾਫੀ ਫਿਟਨੈਸ ਲੋਕ ਹੈਗਾ, ਫਿਟਨੈਸ ਫਰੀਕ ਲੋਕ ਹੈਗੇ ਆ।
ਹੂੰ ਹੂੰ
ਤਾਂ ਉਹ ਜਦੋਂ ਫਿਟਨੈਸ ਆਪਦੀ ਫਿਟਨੈਸ ਵੱਲ ਧਿਆਨ ਦਿੰਦੇ ਸੀਗੇ ਤਾਂ ਮੈਨੂੰ ਵੀ ਥੋੜ੍ਹਾ ਹੁੰਦਾ ਸੀਗਾ ਕਿ ਵੀ ਕਿਉਂ ਨਾ ਵੀ ਇਹਨਾਂ ਵਾਂਗੂ ਜਾਗਰੂਕ ਕੀਤਾ ਜਾਵੇ।
ਹੂੰ ਹੂੰ
ਅਤੇ ਜਦੋਂ ਉੱਥੋਂ ਮੇਰੀ ਜਰਨੀ ਇਹ ਸਟਾਰਟ ਹੋਈ ਸੀ, then ਜਦੋਂ ਜਿਵੇਂ ਜਿਵੇਂ ਫਿਰ ਇਹ ਚੀਜ਼ਾਂ ਚੱਲਦੀ ਗਈਆਂ, ਵਾਪਿਸ ਜਦੋਂ ਮੈਂ ਬਠਿੰਡਾ ਵਾਪਿਸ ਆਉਂਦਾ ਤਾਂ ਮੈਂ ਇਹ ਦੇਖਿਆ ਕਿ ਇੱਥੇ ਜਿਹੜੇ ਲੋਕ ਹੈਗੇ ਕਾਫੀ, ਉਹ ਕਾਫੀ ਅਨਐਜੂਕੇਟਡ ਹੈ, ਵੀ ਉਹਨਾਂ ਨੂੰ ਇਹ ਚੀਜ਼ ਉਹਨਾਂ ਕੋਲ ਤੱਕ ਪਹੁੰਚ ਨਹੀਂ ਪਾ ਰਹੀ, ਕਾਫੀ ਸਾਰੇ ਮਿੱਥ ਇਹਨਾਂ ਉਹਨਾਂ ਦੇ ਵਿਚਾਲੇ ਘੁੰਮ ਰਹੇ ਆ।
ਹੂੰ ਹੂੰ ਹੂੰ
ਤਾਂ ਆਹ ਆਈ ਡਿਸਾਈਡਡ ਕਿ ਵੀ ਮੈਂ ਇਹ ਚੀਜ਼ਾਂ ਖਤਮ ਕਰੂੰਗਾ, ਉਹਨਾਂ ਨੂੰ ਇੱਕ ਸਹੀ ਰਸਤੇ 'ਤੇ ਲੈ ਕੇ ਆਊਂਗਾ।
ਹੂੰ ਹੂੰ
ਫਿਰ ਮੈਂ ਆਪਦਾ ਡਿਪਲੋਮਾ ਇਹਦੇ ਵਿੱਚ ਕੀਤਾ ਸੀ NUTRITIONIST ਦੇ ਵਿੱਚ, ਅਤੇ ਹੁਣ ਮੈਂ ਸਾਰਿਆਂ ਨੂੰ ਟੀਚ ਕਰ ਰਿਹਾ ਆਪਦੇ ਥਰੂ, ਆਪਦੇ ਇੰਸਟਾਗ੍ਰਾਮ ਚੈਨਲ ਦੇ ਥਰੂ।
ਹੂੰ ਹੂੰ। ਨਹੀਂ, ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਕਿ ਸਾਡਾ ਬੱਚੇ ਨੇ ਇਲੈਕਟ੍ਰੀਕਲ ਦਾ ਡਿਪਲੋਮਾ ਕੀਤਾ ਆ, ਫਿਰ ਡਿਗਰੀ ਕੀਤੀ ਆ, ਕਿ ਇਹ ਵੱਡਾ ਐਸ ਡੀ ਓ ਜਾਂ ਐਕਸੀਅਨ ਅਫਸਰ ਵੱਡਾ ਬਣੂਗਾ, ਪਰ ਤੁਸੀਂ ਦਿੱਲੀ ਟ੍ਰੇਨਿੰਗ ਤੇ ਗਏ ਤਾਂ ਪਰ ਤੁਸੀਂ ਤੇ ਅਲੱਗ ਹੀ ਕੋਰਸ ਕਰਕੇ ਆ ਗਏ।
ਸਰ, ਐਵੇਂ ਹੈ ਨਾ ਕਿ ਆਲਰੇਡੀ ਮੈਂ ਆਪਦੀ U P S C clear ਕਰਨੀ ਸੀਗੀ, ਮੈਂ ਯੂ ਪੀ ਐਸ ਸੀ ਦੀ ਕੋਚਿੰਗ ਲਈ ਗਿਆ ਸੀਗਾ।
ਠੀਕ ਹੈ ਜੀ। ਹੂੰ ਹੂੰ
ਫਿਰ ਕਰਦੇ ਕਰਦੇ ਯੂ ਪੀ ਐਸ ਸੀ ਦੇ ਨਾਲ ਨਾਲ ਮੈਨੂੰ ਥੋੜ੍ਹਾ ਆਪਦੀ ਸਿਹਤ ਵੱਲ ਵੀ ਧਿਆਨ ਰੱਖਣਾ ਸੀਗਾ, ਕਿਉਂਕਿ ਉੱਥੇ ਕਾਫੀ ਦਿੱਲੀ ਦੇ ਵਿੱਚ ਪੋਲਿਊਸ਼ਨ ਕਰਕੇ ਆਪਦੀ ਸਿਹਤ ਕਾਫੀ ਡਾਊਨਗ੍ਰੇਡ ਹੋ ਰਹੀ ਸੀ।
ਹੂੰ ਹੂੰ ਹੂੰ
ਫਿਰ ਥੋੜ੍ਹਾ ਸੋਚਿਆ ਕਿ ਚੱਲ ਥੋੜ੍ਹਾ ਥੋੜ੍ਹਾ ਨਾਲ ਸਿੱਖ ਲੈਂਦੇ ਹਾਂ ਇਹਦੇ ਅਬਾਊਟ, ਬਟ ਇਹਦੇ ਵਿੱਚ ਵੀ ਕਾਫੀ ਮਤਲਬ ਇੰਟਰਸਟ ਆਉਂਦਾ ਗਿਆ, ਤਾਂ ਫਿਰ ਉਹ ਨਾਲ ਨਾਲ ਲਾਈਨ ਇਹਦੀ ਵੀ ਚੱਲਦੀ ਰਹੀ।
ਹੂੰ ਹੂੰ ਠੀਕ ਹੈ। ਤੁਸੀਂ ਪਹਿਲਾਂ, ਅੱਜ ਤੁਹਾਡਾ ਸਰੀਰ ਪੂਰਾ ਫਿੱਟ ਆ, ਇਸ ਤੋਂ ਪਹਿਲਾਂ ਜਦੋਂ ਡਿਗਰੀ ਡਿਪਲੋਮਾ ਕੀਤਾ ਸੀਗਾ ਤੁਸੀਂ ਪਤਲੇ ਸੀਗੇ ਜਾਂ ਮੋਟੇ ਸੀਗੇ ਪਹਿਲਾਂ?
ਹਾਂਜੀ।
ਹਾਂਜੀ, ਕਰੋ।
ਤਾਂ ਨਹੀਂ, ਡਿਗਰੀ ਟਾਈਮ 'ਤੇ ਤਾਂ ਮੈਂ ਬਹੁਤ ਪਤਲਾ ਸੀਗਾ। ਉਸ ਤੋਂ ਬਾਅਦ ਮੈਂ ਆਪਦਾ ਡਾਈਟ 'ਤੇ ਫੋਕਸ ਕੀਤਾ ਅਤੇ ਨਾਲ ਨਾਲ ਆਪਦੀ ਜਿਮਿੰਗ ਲਗਾਈ ਹੈ।
ਹੂੰ ਹੂੰ ਹੂੰ
ਮੈਨੂੰ ਕਾਫੀ ਟਾਈਮ ਹੋ ਗਿਆ ਜਿੰਮ ਕਰਦੇ ਨੂੰ, ਅਤੇ ਇਹਦੇ ਨਾਲ ਫਿਰ ਹੌਲੀ ਹੌਲੀ ਕਰਦੇ ਮੇਰਾ weight ਹੌਲੀ ਹੌਲੀ ਗ੍ਰੈਜੂਅਲੀ ਇਨਕਰੀਜ਼ ਹੁੰਦਾ ਗਿਆ ਅਤੇ NOW you can see.
ਹੂੰ। ਨਹੀਂ, ਮੇਰੇ ਬਹੁਤ ਸਾਰੇ ਦੋਸਤ ਆ, ਮੰਨ ਲਓ ਹਨਾ, ਜਾਂ ਫੀ ਫੀਮੇਲ ਆ ਜਾਂ ਮੇਲ ਨੇ, ਉਹਨਾਂ ਦਾ ਸਵਾਲ ਹੁੰਦਾ, ਜਿਹੜੇ ਪਤਲੇ ਆ, ਬਹੁਤ ਸੁੱਕੇ ਹੁੰਦੇ ਆ, ਅਸੀਂ ਕਮਜ਼ੋਰ ਉਹਨੂੰ ਕਹਿੰਦੇ ਸੁੱਕਾ ਆ, ਉਹ ਕਹਿੰਦੇ ਕਿ ਅਸੀਂ ਖਾਂਦੇ ਤਾਂ ਬਹੁਤ ਕੁਝ ਆ ਪਰ ਸਾਨੂੰ ਕਦੇ ਲੱਗਦਾ ਨਹੀਂ।
ਹਾਂਜੀ। ਹੂੰ
ਕਦੇ ਤੁਸੀਂ ਪੜ੍ਹਾਈ ਇਹ ਵਾਲੀ ਕੀਤੀ ਆ, ਕਦੀ ਅਜਿਹਾ ਹੁੰਦਾ ਹੈ ਕਿ ਬੰਦਾ ਖਾਂਦਾ ਹੋਵੇ ਉਹਨੂੰ ਲੱਗਦਾ ਨਾ ਹੋਵੇ ਸਰੀਰ ਨੂੰ, ਇਹਦਾ ਕੀ ਕਾਰਨ ਹੋ ਸਕਦਾ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੈਗਾ। ਆਪਣੀ ਬੋਡੀ ਟਾਈਪ ਹੁੰਦੀ ਹੈ ਜੀ, ਤਿੰਨ ਬੋਡੀ ਟਾਈਪ ਹੁੰਦੀਆਂ।
ਹੂੰ ਹੂੰ
ਪਹਿਲੀ ਐਕਟੋਮੋਰਫ, ਜਿਹੜੀ ਕਿ ਮੈਂ ਮੈਂ ਹਾਂ, ਬਹੁਤ ਪਤਲਾ, ਠੀਕ ਹੈ, ਮੇਰੀ ਛਾਤੀ ਚੌੜੀ ਹੈ, ਸਾਰਾ ਕੁਛ।
ਹੂੰ
ਅਤੇ ਦੂਸਰੀ ਆਉਂਦੀ ਹੈ ਮੈਜ਼ੋਮੋਰਫ ਅਤੇ ਐਂਡੋਮੋਰਫ। ਮੈਜ਼ੋਮੋਰਫ ਹੁੰਦੇ ਆ ਜਿਹੜੇ ਮਤਲਬ ਬਹੁਤ ਜ਼ਿਆਦਾ ਮੋਟੇ ਅਤੇ ਪਤਲੇ ਦੇ ਵਿਚਾਲੇ ਵਿਚਾਲੇ ਆ ਜਾਂਦੇ ਆ, ਅਤੇ ਐਂਡੋਮੋਰਫ ਹੁੰਦੇ ਜਿਹੜੇ ਬਹੁਤ ਜ਼ਿਆਦਾ ਮੋਟੇ ਹੁੰਦੇ, ਜਿਹੜੇ ਕਹਿੰਦੇ ਕਿ ਸਾਨੂੰ ਪਾਣੀ ਵੀ ਲੱਗ ਜਾਂਦਾ।
ਹੂੰ ਹੂੰ
ਬਟ ਜਿਹੜੇ ਮੈਂ ਹੁਣ ਐਕਟੋਮੋਰਫ ਦੀ ਗੱਲ ਕਰਾਂ, ਜਿਹੜਾ ਆਪਾਂ ਕਹਿੰਦੇ ਕਿ ਬਈ ਮੈਂ ਖਾਂਦਾ ਬਟ ਮੈਨੂੰ ਲੱਗਦਾ ਨਹੀਂ, ਉਹਨਾਂ ਦਾ ਸੀਨ ਇਹ ਹੈ ਕਿ ਉਹ ਓਨਾ ਨਹੀਂ ਖਾਂਦੇ।
ਹੂੰ ਹੂੰ
There is a term called total total expenditure, ਅਤੇ ਵੀ ਟੋਟਲ ਮੇਰੀ ਦਿਨ ਦੀ ਕੈਲਰੀ ਮੇਰੀ ਕਿੰਨੀ ਹੈਗੀ ਹੈ ਅਤੇ ਮੈਂ ਕਿੰਨੀ ਖਰਚ ਕਰ ਰਿਹਾ।
ਹੂੰ
ਅਗਰ ਮੇਰੀ ਦਿਨ ਦੀ ਕੈਲਰੀ ਤੋਂ ਮੈਂ ਜ਼ਿਆਦਾ ਖਾ ਰਿਹਾ ਅਤੇ ਖਰਚ ਘੱਟ ਕਰ ਰਿਹਾ, ਤਾਂ ਫਿਰ ਆਲਰੇਡੀ ਮੇਰਾ weight increase ਹੋਊਗਾ ਹੀ ਹੋਊਗਾ, ਹੰਡਰਡ ਐਂਡ ਵਨ ਪਰਸੈਂਟ।
ਹੂੰ
ਤਾਂ ਉਹ ਓਨਾ ਖਾਂਦੇ ਨਹੀਂ ਹੈ। ਉਹ ਉਹਨਾਂ ਦਾ ਉਹਨਾਂ ਦਾ ਮੈਟਾਬੋਲਿਜ਼ਮ ਤੇਜ਼ ਹੋਣ ਕਰਕੇ ਉਹ ਜਿੰਨਾ ਖਾਂਦੇ ਆ ਓਨਾ ਉਹ ਤੁਰ ਫਿਰ ਵੀ ਲੈਂਦੇ ਆ, ਜਿਹਦੇ ਕਰਕੇ ਉਹ ਹਜ਼ਮ ਹੋ ਜਾਂਦਾ ਅਤੇ ਉਹਨਾਂ ਦੀ ਜਿਹੜੀ ਕੈਲਰੀ ਹੈਗੀ ਹੈ, ਜਿਹੜੀ ਸਪੈਂਡ ਹੋ ਰਹੀ ਹੈ, ਉਹ ਜ਼ਿਆਦਾ ਹੋ ਜਾਂਦੀ ਹੈ, ਜਿਹੜੀ ਕਿ ਉਹ ਖਾਣ ਵਾਲੀ ਕੈਲਰੀ ਤੋਂ ਘੱਟ ਜਾਂਦੀ ਹੈ।
ਹੂੰ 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 ਠੀਕ ਹੈ।
ਉਹ ਜਿਹੜੀ ਉਹਨਾਂ ਦੀ ਕੈਲਰੀ ਹੈਗੀ ਹੈ, ਜਿਹੜੀ ਉਹ ਸਪੈਂਡ ਕਰ ਰਿਹਾ, ਉਹ ਖਾਣ ਵਾਲੀ ਕੈਲਰੀ ਤੋਂ ਬਹੁਤ ਜ਼ਿਆਦਾ ਪਲੱਸ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦਾ weight down ਹੀ ਜਾਊਗਾ।
ਅੱਛਾ। ਹੂੰ ਹੂੰ
ਤਾਂ ਹੀ ਉਹਨਾਂ ਦਾ ਉਹਨਾਂ ਨੂੰ ਖਾਧਾ ਪੀਤਾ ਲੱਗਦਾ ਨਹੀਂ।
ਉਹਨਾਂ ਨੂੰ ਫਿਰ ਇੱਕ diet plan ਲੈਣਾ ਚਾਹੀਦਾ ਹੈ।
ਅਗਰ ਉਹਨਾਂ ਨੂੰ ਕੋਈ ਕੋਈ ਪ੍ਰੋਬਲਮ ਨਹੀਂ ਹੈਗੀ, ਅਗਰ ਕੋਈ ਸਟ੍ਰੈਸ, ਕੋਈ ਕੰਡੀਸ਼ਨਸ ਨਹੀਂ ਹੈਗੀ, ਜਾਂ ਉਹ ਉਹਨਾਂ ਦੀ ਡਾਈਟ ਆਲਰੇਡੀ ਅੱਛੀ ਹੈ, ਫਿਰ ਤਾਂ ਕੋਈ ਉਹ ਲੋ ਜ਼ਰੂਰਤ ਨਹੀਂ ਹੈਗੀ। ਬਟ ਅਗਰ ਉਹਨਾਂ ਨੂੰ ਚਾਹੁੰਦੇ ਕਿ ਇੱਕ ਕੋਈ ਸਪੈਸੀਫਿਕ ਗੋਲ ਅਚੀਵ ਕਰਨਾ ਕਿ ਜਾਂ ਮੈਂ ਬੋਡੀ ਬਿਲਡਿੰਗ ਕਰਨੀ ਹੈ ਜਾਂ ਫਿਰ ਮੈਂ ਇੱਕ ਅਥਲੈਟਿਕ ਦੇ ਵਿੱਚ ਜਾਣਾ, ਐਥਲੀਟ ਬਣਨਾ, ਤਾਂ ਉਹਨਾਂ ਲਈ ਫਿਰ diet plan ਹੀ ਫੋਲੋ ਕਰਨਾ ਪੈਂਦਾ ਸਰ।
ਹੂੰ ਹੂੰ ਆਪਾਂ ਅੱਜ ਤੋਂ ਸ- ਕੁਝ ਸਮਾਂ ਪਹਿਲਾਂ ਦੀ ਗੱਲ ਕਰਦੇ, ਕੁਝ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਜਿਹੜੇ ਸਾਡੇ ਬਜ਼ੁਰਗ ਸੀਗੇ ਹਨਾ, ਉਸ ਸਮੇਂ ਉਹ ਕਾਫੀ ਮਿਹਨਤ ਕਰਦੇ ਸੀਗੇ, ਖੇਤੀਬਾੜੀ ਦਾ ਕੰਮ ਕਰਦੇ ਸੀ ਜਾਂ ਬਹੁਤ ਸਾਰੀ ਮਿਹਨਤ ਕਰਦੇ ਸੀਗੇ, ਜਿੰਮਾਂ ਨਹੀਂ ਲਾਉਂਦੇ ਸੀ, ਜਿੰਮ ਨਹੀਂ ਲਗਾਉਂਦੇ ਸੀ, ਪਰ ਜਿਹੜਾ ਸਰੀਰ ਸੀਗਾ ਉਹਨਾਂ ਸਰੀਰਕ ਢਾਂਚਾ ਸੀਗਾ ਪੂਰਾ ਫਿੱਟ ਨਜ਼ਰ ਆਉਂਦਾ ਸੀਗਾ। ਅੱਜ ਕੀ ਕਾਰਨ ਰਹਿ ਗਏ ਕਿ ਕੰਮ ਤਾਂ ਅੱਜ ਵੀ ਕਾਫੀ ਲੋਕ ਕਰ ਰਹੇ ਆ, ਪਰ ਸਰੀਰਕ ਢਾਂਚਾ ਜਿਹੜਾ ਆ ਉਹ ਵਿਗੜਦਾ ਜਾ ਰਿਹਾ?
ਸਰ, ਇਹ ਵੀ ਹੈ ਕਿ ਹੁਣ ਪਹਿਲਾਂ ਦੀ ਜਿਹੜੀ ਲਾਈਫ ਸੀਗੀ ਉਹ ਕਾਫੀ ਐਕਟਿਵ ਸੀਗੀ। ਹੁਣ ਅਗਰ ਮੈਂ ਅੱਜ ਡੰਬਲ ਚੁੱਕ ਰਿਹਾ ਤਾਂ ਆਲਰੇਡੀ ਉਹਨਾਂ ਨੇ ਕਹੀ ਚੁੱਕੀ ਹੁੰਦੀ ਸੀ, ਉਹਨਾਂ ਨੇ ਉਹ ਵਾਲੀ ਕਸਰਤ ਆਦਿ ਕਰ ਲੈਂਦੇ ਸੀਗੇ।
ਹੂੰ ਹੂੰ
ਬਟ ਅੱਜ ਦੇ ਟਾਈਮ 'ਤੇ ਇੰਨਾ ਲਾਈਫ ਸਟਾਈਲ ਹੈਕਟਿਕ ਹੋ ਚੁੱਕਿਆ, ਆਪਦਾ ਸਾਰਾ ਟਾਈਮ ਫੋਨ 'ਤੇ ਰਹਿਣਾ, ਆਪਦੇ ਘਰੇ ਬੈਠੇ ਰਹਿਣਾ, ਈਵਨ ਕਿ ਜਿਹੜੇ ਛੋਟੇ ਜਵਾਕ ਹੈ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਫੋਨ ਆ ਚੁੱਕੇ ਹੈ।
ਹੂੰ ਹੂੰ
ਬਟ ਜਿਹੜੇ ਪਹਿਲਾਂ ਸੀਗੇ ਉਹ ਆਪਦੇ ਬਾਹਰ ਜਾ ਕੇ ਖੇਡ ਕੇ ਆਉਂਦੇ ਸੀਗੇ, ਜਿਵੇਂ ਅਸੀਂ ਨਾਈਨਟੀਜ਼ ਦੇ ਹੋ ਗਏ ਆ, ਤੁਸੀਂ ਹੋ ਗਏ, ਆਪਾਂ ਕ੍ਰਿਕਟ ਖੇਡਦੇ ਹਾਂ, ਗੁੱਲੀ ਡੰਡਾ ਹੋ ਗਿਆ, ਸਾਰੀ ਚੀਜ਼ਾਂ ਖੇਡਦੇ ਹਾਂ, ਤਾਂ ਆਲਰੇਡੀ ਸਰੀਰ ਦੀ ਕਸਰਤ ਹੁੰਦੀ ਹੋ ਜਾਂਦੀ ਸੀ।
ਹੂੰ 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 ਹੂੰ
ਬਟ ਅੱਜ ਦੇ ਟਾਈਮ 'ਤੇ ਇਹੋ ਜਿਹਾ ਕੁਛ ਨਹੀਂ ਹੈਗਾ ਸਰ, ਇਹ ਫਰਕ ਪੈਂਦਾ।
ਠੀਕ ਹੈ। ਜਿਹੜਾ diet plan ਹੈ ਕਿਵੇਂ ਤਿਆਰ ਹੁੰਦਾ ਆ?
ਸਰ, ਅਗਰ ਮੈਂ ਆਪਦੀ ਗੱਲ ਕਰਾਂ, ਮੈਂ ਕੰਸਲਟੇਸ਼ਨ ਕਰਦਾ, ਤੀਹ ਤੋਂ ਚਾਲੀ ਮਿੰਟ ਦੀ ਕੰਸਲਟੇਸ਼ਨ ਹੁੰਦੀ, ਜਿਹਦੇ ਵਿੱਚ ਉਹਨਾਂ ਦੀ ਪ੍ਰੋਬਲਮਸ ਲਿਖੀ ਜਾਂਦੀ ਹੈ, ਉਹਨਾਂ ਦਾ ਡਾਈਟ, weight ਵੀ ਆਲਰੇਡੀ ਉਹਨਾਂ ਨੇ ਕੋਈ ਡਾਈਟ ਲਿੱਤੀ ਹੈ ਜਾਂ ਨਹੀਂ ਲਿੱਤੀ, ਜਾਂ ਉਹ weight ਕਿੰਨਾ ਹੈ, ਹਾਈਟ, ਏਜ, ਇਹ ਸਾਰਾ ਮਿਲਾ ਕੇ ਉਹਨਾਂ ਨੂੰ ਸਟ੍ਰੈਸ ਕੰਡੀਸ਼ਨ ਹੈ ਜਾਂ ਓਵਰ ਥਿੰਕਿੰਗ ਦੀ ਪ੍ਰੋਬਲਮ ਹੈ, ਉਹਨਾਂ ਨੂੰ ਹਾਈਪਰ ਟੈਂਸ਼ਨ ਹੈ, ਬੀ ਪੀ ਹੈ, ਸ਼ੂਗਰ ਹੈ, ਕੀ ਕੁਛ ਹੈਗਾ, ਇਹ ਸਾਰੀ ਚੀਜ਼ਾਂ ਨੋਟ ਡਾਊਨ ਕਰਨ ਤੋਂ ਬਾਅਦ ਹੀ ਅਸੀਂ ਡਿਸਾਈਡ ਕਰਦੇ ਕਿ ਉਹਨਾਂ ਨੂੰ ਕਿਹੜੇ ਫੂਡਸ ਦੇਣੇ ਆ ਅਤੇ ਕਿਹੜੇ ਫੂਡਸ ਨਹੀਂ ਦੇਣੇ। ਉਸ ਤੋਂ ਬਾਅਦ ਉਹਨਾਂ ਦਾ ਇੱਕ ਪ੍ਰੋਪਰ ਪਲਾਨ ਤਿਆਰ ਹੁੰਦਾ।
ਹੂੰ ਹੂੰ ਮੰਨ ਲਓ ਕਿ ਮੋਟਾ ਬੰਦਾ ਆ, ਉਹ ਕਹਿੰਦਾ ਕਿ ਮੈਂ ਥੋੜਾ weight ਘਟਾਉਣਾ ਹੈ ਨਾ, ਭਾਰ ਘਟਾਉਣਾ, weight loss ਕਰਨਾ ਆ, ਤੇ ਉਹਦੇ ਤੇ diet plan ਜਿਹੜਾ ਕੰਮ ਕਰਦਾ ਆ?
ਸਰ, ਬਿਲਕੁਲ, ਇਹ diet plan ਵਰਕ ਕਰੇਗਾ ਹੀ ਕਰੇਗਾ ਉਹਨਾਂ ਲਈ ਤਾਂ ਸਪੈਸ਼ਲੀ, ਕਿਉਂਕਿ ਉਹ ਆਲਰੇਡੀ ਬਹੁਤ ਜ਼ਿਆਦਾ ਸੈਚੂਰੇਸ਼ਨ ਕੰਡੀਸ਼ਨ ਦੇ ਵਿੱਚ ਹੁੰਦੇ ਆ।
ਹੂੰ ਹੂੰ ਹੂੰ
ਉਹ ਉਹਨਾਂ ਨੂੰ ਐਂ ਲੱਗਦਾ ਕਿ ਅਗਰ ਮੈਂ ਰੋਟੀ ਛੱਡੂੰਗਾ ਤਾਂ ਹੀ ਸਾਰਾ ਕੁਛ ਉਹ ਹੋਊਗਾ, weight loss ਹੋਊਗਾ, ਨਹੀਂ ਤਾਂ ਮੇਰਾ weight loss ਨਹੀਂ ਹੋਣਾ।
ਹੂੰ ਹੂੰ
ਤਾਂ ਇੱਕ ਪ੍ਰੋਪਰ diet plan ਹੀ ਉਸ ਚੀਜ਼ ਨੂੰ ਬਹੁਤ ਈਜ਼ਲੀ ਘਟਾ ਸਕਦਾ, ਉਹਨਾਂ ਨੂੰ ਫਿਟ ਰੱਖ ਸਕਦਾ।
ਨਹੀਂ, ਡਾਈਟ ਦੇ ਨਾਲ ਐਕਸਰਸਾਈਜ਼ ਵੀ ਕਰਨੀ ਜ਼ਰੂਰੀ ਹੈ, ਇਕੱਲੀ ਡਾਈਟ ਦੇ ਨਾਲ ਹੀ ਪਤਲੇ ਹੋ ਜਾਣਗੇ?
ਸਰ, ਡਾਈਟ ਨਾਲ ਪਤਲੇ ਹੋ ਜਾਂਦੇ ਆ, ਬਸ ਐਵੇਂ ਕਿ ਨਾਲ ਨਾਲ ਅਗਰ ਉਹ ਵੋਕਿੰਗ ਕਰ ਸਕਦੇ ਆ ਤਾਂ it's well and good. ਅਗਰ ਵੋਕਿੰਗ ਵੀ ਨਹੀਂ ਕਰ ਸਕਦੇ ਫਿਰ ਥੋੜ੍ਹਾ ਡਿਫੀਕਲਟ ਹੋ ਜਾਂਦਾ, ਬਟ ਵੋਕਿੰਗ ਤਾਂ ਅਸੀਂ ਕਰਵਾਉਂਦੇ ਹੀ ਕਰਵਾਉਂਦੇ ਹਾਂ।
ਠੀਕ ਹੈ।
ਅਗਰ ਚਾਹੇ ਉਹ ਜਿੰਮ ਨਾ ਵੀ ਜਾਣ, ਅਗਰ ਵੋਕ ਕਰ ਸਕਦੇ ਤਾਂ ਵੀ ਉਹਨਾਂ ਨਾਲ weight loss ਹੁੰਦਾ।
ਬਹੁਤ ਸਾਰੇ ਲੋਕ ਕਹਿੰਦੇ ਆ ਕਿ ਮੈਂ ਪਹਿਲਾਂ ਸਾਡਾ ਬੱਚਾ ਪਤਲਾ ਸੀਗਾ, ਇਹਨੇ ਕੋਈ ਮੈਡੀਸਿਨ ਖਾਧੀ ਤਾਂ ਉਹ ਹੁਣ ਕਾਫੀ ਮੋਟਾ ਹੋ ਗਿਆ, ਜਿੰਨੀ ਉਹਨੂੰ ਲੋੜ ਸੀਗੀ ਕਾਫੀ ਮੋਟਾ ਹੋ ਰਿਹਾ ਆ।
ਹੂੰ ਹੂੰ
ਅਗਰ ਬਹੁਤ ਸਾਰੇ ਇਹ ਵੀ ਕਹਿੰਦੇ ਆ ਕਿ ਸਾਡਾ ਬੱਚਾ ਪਹਿਲਾਂ ਕਾਫੀ ਮੋਟਾ ਸੀਗਾ, ਭਾਰਾ ਸੀਗਾ, ਸਰੀਰ ਭਾਰਾ ਸੀਗਾ, ਮੈਡੀਸਿਨ ਖਾਣ ਦੇ ਨਾਲ ਕਾਫੀ ਫਰਕ ਆ ਗਿਆ ਆ, ਹੁਣ ਇਹਦਾ weight ਜਿਹੜਾ ਘਟ ਰਿਹਾ ਆ।
ਓਕੇ। ਹਾਂਜੀ
ਅਗਰ ਇਦਾਂ ਹੀ ਲੋਕਾਂ ਦਾ weight ਘਟ ਰਿਹਾ ਤਾਂ ਫਿਰ ਜਿਮ ਦੀ ਜਾਣ ਦੀ ਕੀ ਲੋੜ ਹੈ, diet plan ਲੈਣ ਦੀ ਇੰਨੇ ਮਹਿੰਗੇ ਕੀ ਲੋੜ ਆ?
ਸਰ, ਇਹ ਚੀਜ਼ ਨਾ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਨਾ ਥੋੜ੍ਹੇ ਗਲਤ ਰਸਤੇ 'ਤੇ ਤੁਰ ਪਏ ਜੀ ਅੱਜ ਕੱਲ੍ਹ।
ਹੂੰ ਹੂੰ
ਹੁਣ ਸ਼ੋ ਪਹਿਲਾਂ ਹੁੰਦਾ ਕਿ ਆਪਾਂ ਕਹਿੰਦੇ ਸੀਗੇ ਸਕਸੈਸ ਦਾ ਕੋਈ ਇੱਕ ਸ਼ੋਰਟਕੱਟ ਨਹੀਂ ਹੁੰਦਾ, ਬਟ ਅੱਜ ਦੇ ਟਾਈਮ 'ਤੇ ਇਹ ਇੱਕ ਸ਼ੋਰਟਕੱਟ ਦੀ ਤਰਫ ਤੁਰ ਗਿਆ, ਜਿਹਨੂੰ ਆਪਾਂ ਮੈਂ ਦੋ ਹਿੱਸਿਆਂ 'ਚ ਡਿਵਾਈਡ ਕਰੂੰਗਾ।
ਹੂੰ ਹੂੰ
ਇੱਕ ਤਾਂ ਕਾਫੀ ਸਾਰੇ ਬ੍ਰਾਂਡਸ ਹੈਗੇ ਜਿਹੜੇ ਕਹਿੰਦੇ ਕਿ ਸਾਡੀ ਪ੍ਰੋਡਕਟਸ ਯੂਜ਼ ਕਰੋ, ਤੁਸੀਂ ਮੋਟੇ ਜਾਂ ਪਤਲੇ ਹੋ ਸਕਦੇ ਹੋ। ਦੂਸਰੀ ਚੀਜ਼ ਹੈ ਕਿ ਸਟੀਰੋਇਡਸ। ਤਾਂ ਜਿਹੜੀ ਅਗਰ ਮੈਂ ਗੱਲ ਕਰਾਂ ਕਿ ਮੇਰੇ ਕੋਲ ਵੀ ਮੇਰੇ ਇੰਸਟਾਗ੍ਰਾਮ 'ਤੇ ਕਾਫੀ ਸਾਰੇ ਮੈਸੇਜ ਆਉਂਦੇ, ਡੀ ਐਮਸ ਆਉਂਦੇ ਕੰਪਨੀ ਵੱਲੋਂ ਕਿ ਤੁਸੀਂ ਆਹ ਸਾਡਾ ਪ੍ਰੋਡਕਟ ਸੈਲ ਕਰ ਦਿਓ, ਇਹਦੇ ਨਾਲ weight loss ਹੋ ਜਾਊਗਾ, ਤੁਹਾਨੂੰ ਅਸੀਂ ਕਮਿਸ਼ਨ ਬੇਸਿਸ 'ਤੇ ਕੰਮ ਕਰਾਂਗੇ।
ਹੂੰ
ਮੈਂ ਆਈ ਨੈਵਰ did. ਤਾਂ I will ਸੇ ਕਿ ਇੱਕ ਸਕਸੈਸ ਦਾ ਇੱਕ ਕੋਈ ਵੀ ਗੋਲ ਅਚੀਵ ਕਰਨ ਦਾ ਕੋਈ ਸ਼ੋਰਟਕੱਟ ਨਹੀਂ ਹੁੰਦਾ। ਤੁਹਾਨੂੰ ਇੱਕ ਪ੍ਰੋਪਰ ਡਾਈਟ ਫੋਲੋ ਕਰਨੀ ਆ, ਆਪਦਾ ਐਕਸਰਸਾਈਜ਼ ਪਲਾਨ ਫੋਲੋ ਕਰਨਾ, ਉਸ ਦੇ ਨਾਲ ਹੀ ਤੁਸੀਂ ਉਹ ਚੀਜ਼ ਨੂੰ ਅਚੀਵ ਕਰ ਸਕਦੇ ਹੋ।
ਹੂੰ
ਅਤੇ ਜਿਹੜੇ ਇਹ ਪ੍ਰੋਡਕਟਸ ਵਗੈਰਾ ਯੂਜ਼ ਕਰ ਰਹੇ ਆ, ਉਹਨਾਂ ਨਾਲ ਨੁਕਸਾਨ ਹੰਡਰਡ ਐਂਡ ਵਨ ਪਰਸੈਂਟ ਹੁੰਦਾ ਹੀ ਹੁੰਦਾ।
ਠੀਕ ਹੈ।
ਅਗਰ ਕੋਈ ਬੰਦਾ ਮੋਟਾ ਹੈ, ਉਹਨੇ ਇਹ ਪ੍ਰੋਡਕਟ ਯੂਜ਼ ਕੀਤੇ, ਉਹ ਪਤਲਾ ਹੋ ਗਿਆ, ਜਦੋਂ ਉਹ ਪ੍ਰੋਡਕਟ ਛੱਡਦਾ ਤਾਂ ਜਾਂ ਤਾਂ ਉਹ ਉਸ ਤੋਂ ਬਾਅਦ ਉਹ ਫਿਰ ਮੋਟਾ ਹੋਣ ਲੱਗ ਜਾਂਦਾ ਜਾਂ ਉਹਨਾਂ ਦੀ ਲੀਵਰ ਜਾਂ ਕਿਡਨੀ ਫੰਕਸ਼ਨਸ 'ਤੇ ਪ੍ਰੋਬਲਮ ਆਉਂਦੀ ਆਉਂਦੀ ਹੈ।
ਅੱਛਾ, ਨਹੀਂ ਮੰਨ ਲਓ ਵੈਸੇ ਇਹੋ ਜਿਹੀ ਕੋਈ ਚੀਜ਼ਾਂ ਹੈਗੀਆਂ ਜਿਹੜੀਆਂ ਪਤਲੇ ਬੰਦੇ ਨੂੰ ਮੋਟਾ ਕਰ ਲੈਣ ਦਿਨਾਂ ਦੇ ਵਿੱਚ?
ਸਰ, ਕਾਫੀ ਸਾਰੀ ਚੀਜ਼ਾਂ ਹੈਗੀਆਂ। ਅਗਰ ਮੈਂ ਇੱਕ ਬਹੁਤ ਸਸਤੀ ਜਿਹੀ ਮੈਡੀਸਨਸ ਵੀ ਆਉਂਦੀ ਹੈ, ਜਿਵੇਂ ਡੈਕਸੋਨਾ ਨਾਂ ਦੀ ਹੈਗੀ ਹੈ, ਉਹ ਦਸ ਦਿਨ ਦੇ ਵਿੱਚ ਪੰਦਰਾਂ ਪੰਦਰਾਂ ਕਿੱਲੋ ਇਨਕਰੀਜ਼ ਕਰ ਦਿੰਦੀ ਹੈ ਖਾਣ ਪੀਣ ਕਰਕੇ।
ਉਹਦਾ ਨੁਕਸਾਨ ਹੈਗਾ ਬਾਅਦ ਵਿੱਚ?
ਸਰ, ਬਹੁਤ ਜ਼ਿਆਦਾ ਨੁਕਸਾਨ ਹੈ। ਜਦੋਂ ਉਹਨੂੰ ਛੱਡੋਗੇ, ਤੁਹਾਡੀ ਜਿਹੜੀ ਜਿੰਨੀ ਤੁਹਾਡਾ weight ਪਹਿਲਾਂ ਸੀਗਾ, ਉਸ ਤੋਂ ਵੀ ਨੈਗੇਟਿਵ ਦੇ ਵਿੱਚ ਚਲਾ ਜਾਏਗਾ ਅਤੇ ਤੁਹਾਡੇ ਲੀਵਰ ਅਤੇ ਕਿਡਨੀ ਦੇ ਉੱਤੇ ਇਫੈਕਟ ਪਾਊਗਾ ਹੀ ਪਾਊਗਾ, ਹੰਡਰਡ ਐਂਡ ਵਨ ਪਰਸੈਂਟ।
ਹੂੰ ਹੂੰ ਹੂੰ
ਅਤੇ ਨਾਲ ਸਟੀਰੋਇਡਸ ਹੈਗੇ ਆ, ਡਾਇਨਾਬੋਲ ਹੈ, ਐਨਾਡਰੋਲ ਹੈ, ਅਨਾਵਰ ਹੈ, ਇਹ ਸਾਰੀ ਚੀਜ਼ਾਂ ਵੀ weight increase ਵਾਸਤੇ ਹੁੰਦੀਆਂ, ਬਟ ਜਦੋਂ ਛੱਡਾਂਗੇ ਉਸ ਤੋਂ ਬੋਡੀ ਦੇ ਵਿੱਚ ਪ੍ਰੋਬਲਮ ਦੇਣਗੀਆਂ ਹੀ ਦੇਣਗੀਆਂ।
ਹੂੰ ਹੂੰ ਠੀਕ ਹੈ। ਅੱਜ ਕੱਲ੍ਹ ਨਾ ਬਹੁਤ ਸਾਰੀਆਂ, ਆਪਾਂ ਪਹਿਲਾਂ ਗੱਲ ਕੀਤੀ ਕਿ ਜਿਹੜੇ ਮਰਦ ਆ ਉਹ ਕੰਮ ਘੱਟ ਕਰਦੇ ਆ, ਵਰਕਆਊਟ ਘੱਟ ਕਰਦੇ ਆ, ਪਰ ਲੇਡੀਜ਼ ਦੇ ਘਰਾਂ ਦਾ ਕੰਮ ਵੀ ਕਰਦੀਆਂ ਆ, ਉਹਨਾਂ ਦਾ ਭਾਰ ਵੀ ਅੱਜ ਕੱਲ੍ਹ ਕਾਫੀ ਮੋਟਾਪੇ ਦਾ ਸ਼ਿਕਾਰ ਹੋ ਰਹੀਆਂ, ਉਹਨਾਂ ਨੂੰ ਵੀ ਜਿਮ ਜੁਆਇਨ ਕਰਨੀ ਪੈਂਦੀ ਹੈ।
ਹਾਂਜੀ।
ਲੇਡੀਜ਼ ਨੂੰ ਹੁਣ ਲੇਡੀਜ਼ ਤੇ ਜਿਹੜਾ ਜੈਂਟਸ ਆ, ਮੰਨ ਲਓ ਜਿਮ 'ਚ ਜਾਂਦੇ ਆ, ਜੈਂਟਸ ਦਾ ਕੀ ਹੁੰਦਾ ਕਿ ਉਹ ਭਾਰ ਚੱਕਦੇ ਆ, ਡੰਬਲ ਵਗੈਰਾ ਚੱਕਦੇ ਆ। ਲੇਡੀਜ਼ ਨੂੰ ਬਹੁਤ ਸਾਰੇ ਜਿਮ ਟ੍ਰੇਨਰ ਕਹਿੰਦੇ ਆ ਕਿ ਤੁਸੀਂ ਕਾਰਡੀਓ ਕਰੋ, ਭਾਰ ਨਾ ਚੱਕੋ।
ਹੂੰ ਹੂੰ।
ਇਹਦਾ ਕੀ ਕਾਰਨ ਆ?
ਸਰ, ਇਹ ਤਾਂ ਮੈਂ I will ਸੇ ਕਿ ਜਿਹੜੇ ਅੱਜ ਕੱਲ੍ਹ ਦੇ ਟ੍ਰੇਨਰਸ ਹੈਗੇ ਆ, ਇਹਨਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ। ਇਹਨਾਂ ਨੂੰ ਐਂ ਲੱਗਦਾ ਕਿ ਅਗਰ ਅਸੀਂ ਲੇਡੀਜ਼ ਨੂੰ ਕਾਰਡੀਓ ਕਰਾਵਾਂਗੇ, ਇਹਨਾਂ ਨੂੰ ਜਿੰਨਾ ਭਜਾਵਾਂਗੇ ਉਨਾ ਹੀ ਇਹਨਾਂ ਦਾ weight loss ਹੋ ਜਾਏਗਾ, ਬਟ ਉਹ ਇੱਕ ਮਸਲ ਮਾਸ ਨੂੰ ਪ੍ਰੀਜ਼ਰਵ ਕਰਨਾ ਭੁੱਲ ਜਾਂਦੇ ਆ ਅਤੇ ਉਹ ਇਹ ਭੁੱਲ ਜਾਂਦੇ ਕਿ weight loss ਕਰਨ ਦੇ ਹੋਰ ਵੀ ਕਈ ਤਰੀਕੇ ਹੁੰਦੇ ਆ।
ਹੂੰ
ਵੀ ਅਗਰ ਮੈਂ ਗੱਲ ਕਰਾਂ ਈਟ ਹੈ, ਨੀਟ ਹੈ, ਇਹ ਜਿਹੇ ਟਰਮਸ ਹੈਗੀ ਕਾਫੀ ਸਾਰੀਆਂ। ਆਪਾਂ ਜਦੋਂ ਖਾ ਖਾ ਰਹੇ ਹਾਂ ਜਾਂ ਆਪਾਂ ਸੋ ਰਹੇ ਹਾਂ ਜਾਂ ਆਪਾਂ ਚੱਲ ਰਹੇ ਹਾਂ, ਉਦੋਂ ਵੀ ਆਪਾਂ ਕੈਲਰੀ ਲੂਜ਼ ਕਰਦੇ ਹਾਂ, ਉਹਦੇ ਨਾਲ ਵੀ weight loss ਹੋ ਜਾਂਦਾ। ਬਟ ਅੱਜ ਕੱਲ੍ਹ ਦੇ ਟ੍ਰੇਨਰਸ ਨੂੰ ਇਹ ਚੀਜ਼ਾਂ ਨਹੀਂ ਪਤਾ ਹੁੰਦੀਆਂ।
ਹੂੰ ਹੂੰ
ਉਹ ਕੀ ਉਹਨਾਂ ਨੂੰ ਸਿਰਫ ਇੱਦਾਂ ਦਿਮਾਗ 'ਚ ਹੈ ਕਿ ਬਸ ਵੀ ਅਸੀਂ ਇਹਨਾਂ ਨੂੰ ਭਜਾਵਾਂਗੇ, ਉਨਾ ਹੀ ਇਹ weight loss ਕਰਨਗੇ।
ਠੀਕ ਹੈ।
ਤਾਂ ਉਹ ਕਰਕੇ ਸਟਰੈਂਥ ਟ੍ਰੇਨਿੰਗ ਉਹਨਾਂ ਨੂੰ ਕਰਵਾਉਂਦੇ ਨਹੀਂ ਗੇ, ਉਹਨਾਂ ਨੂੰ ਕਾਰਡੀਓ ਕਰਵਾ ਕੇ ਘਰੇ ਤੋਰ ਦਿੰਦੇ।
ਹੂੰ ਹੂੰ ਦੋ ਸ਼ਬਦ ਅੱਜ ਕੱਲ੍ਹ ਬਹੁਤ ਚੱਲ ਰਹੇ ਆ, ਫੈਟ ਲੋਸ ਤੇ weight loss, ਇਹਨਾਂ ਦੋਨਾਂ ਦੇ ਵਿੱਚ ਅੰਤਰ ਕੀ ਹੈ?
ਆਮ ਵੈਰੀ ਹੈਪੀ ਤੁਸੀਂ ਇਹ ਗੱਲ ਮੈਨੂੰ ਪੁੱਛੀ। ਐਕਚੁਅਲੀ ਮੈਂ ਵੀ ਕਾਫੀ ਟਾਈਮ ਤੋਂ ਇਹ ਲੋਕਾਂ ਨੂੰ ਸਮਝਾਉਣਾ ਚਾਹ ਰਿਹਾ ਸੀ ਕਿ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ। ਅਗਰ ਮੈਂ ਗੱਲ ਕਰਾਂ ਕਿ weight loss ਦੇ ਵਿੱਚ ਹੈਗੇ ਆ ਅਤੇ ਫੈਟ ਲੋਸ, ਅਗਰ weight loss ਦੀ ਗੱਲ ਕਰ ਰਿਹਾ, ਉਹਦੇ ਵਿੱਚ ਤਿੰਨ ਚੀਜ਼ਾਂ ਆਉਂਦੀਆਂ: ਵਾਟਰ weight ਆਉਂਦਾ, ਮਸਲ ਮਾਸ ਆਉਂਦਾ ਅਤੇ ਆਪਣਾ ਫੈਟ ਮਾਸ ਆਉਂਦਾ। ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਕੁਛ ਵੀ ਅਗਰ ਲੋਸ ਹੋ ਰਿਹਾ ਤਾਂ ਉਹ weight loss ਦੇ ਵਿੱਚ ਆ ਜਾਂਦਾ।
ਹੂੰ
ਅਗਰ ਮੈਂ ਥੋੜ੍ਹਾ ਜਿਹਾ ਭੱਜੂਗਾ ਤਾਂ ਮੇਰਾ ਬੋਡੀ ਦੇ ਵਿੱਚੋਂ ਪਹਿਲਾਂ ਮਸਲ ਦੇ ਵਿੱਚੋਂ ਪਾਣੀ ਚਲਾ ਜਾਏਗਾ, ਤਾਂ ਉਹ weight loss ਦੇ ਵਿੱਚ ਆ ਜਾਂਦਾ। ਬਟ ਅਗਰ ਮੈਂ ਫੈਟ ਲੋਸ ਦੀ ਗੱਲ ਕਰਦਾ, ਫੈਟ ਲੋਸ ਦੇ ਵਿੱਚ ਸਿਰਫ ਫੈਟ ਹੀ ਜਾਣਾ ਚਾਹੀਦਾ, ਜਿਹਦੇ ਕਰਕੇ ਉਹਨਾਂ ਦੀ ਸਕਿਨ ਲੂਜ਼ ਨਹੀਂ ਹੁੰਦੀ, ਉਹਨਾਂ ਦਾ ਜਿਹੜਾ ਮਸਲ ਮਾਸ ਹੈਗਾ ਉਹ ਉੱਥੇ ਦਾ ਉੱਥੇ ਹੀ ਰਹਿੰਦਾ।
ਹੂੰ
ਹਾਲੇ ਮੁੰਡਿਆਂ ਦੇ ਵਿੱਚ ਤਾਂ ਜਿਹੜਾ ਟੈਸਟੋਸਟੇਰੋਨ ਕਰਕੇ ਮਸਲ ਮਾਸ ਪ੍ਰੀਜ਼ਰਵ ਹੋ ਜਾਂਦਾ, ਬਣ ਜਾਂਦਾ, ਉਹਨਾਂ ਦੇ ਡੋਲੇ ਬਣ ਗਏ, ਸਾਰਾ ਕੁਛ ਬਣ ਗਿਆ। ਬਟ ਗਰਲਸ ਦੇ ਵਿੱਚ ਟੈਸਟੋਸਟੇਰੋਨ ਨਹੀਂ ਹੁੰਦਾ, ਬਹੁਤ ਜ਼ਿਆਦਾ ਘੱਟ ਹੁੰਦਾ, ਉਹ ਐਸਟ੍ਰੋਜਨ ਹੁੰਦਾ ਅਤੇ ਪ੍ਰੋਜੈਸਟਰੋਨ ਹੁੰਦਾ, ਉਹਨਾਂ ਕਰਕੇ ਉਹਨਾਂ ਦਾ ਜਿਹੜਾ ਮਸਲ ਮਸਲ ਬਿਲਡਿੰਗ ਹੈ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ।
ਹੂੰ ਹੂੰ ਹੂੰ
ਤਾਂ I will ਸੇ ਕਿ ਜਿਹੜੀ ਗਰਲਸ ਹੈਗੀਆਂ, ਉਹਨਾਂ ਨੂੰ ਆਪਦਾ ਅਗਰ weight loss ਕਰਨਾ ਤਾਂ ਉਹ weight loss ਦੀ ਜਗ੍ਹਾ 'ਤੇ ਉਹਨਾਂ ਨੂੰ ਫੈਟ ਲੋਸ 'ਤੇ ਧਿਆਨ ਦੇਣਾ ਚਾਹੀਦਾ। ਉਹਨਾਂ ਨੂੰ ਆਪਦਾ ਮਸਲ ਬਿਲਡਿੰਗ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਥੋੜ੍ਹਾ ਬਹੁਤ ਦਿਨ ਦੇ ਵਿੱਚ ਵੀਹ ਜਾਂ ਟਵੰਟੀ ਟਵੰਟੀ ਤੋਂ ਥਰਟੀ ਮਿੰਟਸ ਆਪਦੀ ਕਾਰਡੀਓ ਕਰਨ ਉਹ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਇੱਕ ਪ੍ਰੋਟੀਨ ਤੇ ਕ੍ਰੀਏਟਾਈਨ, ਇਹਨਾਂ ਦੇ ਵਿੱਚ ਕੀ ਫਰਕ ਹੈ?
ਹਾਂਜੀ। ਸਰ, ਕ੍ਰੀਏਟਿਨ ਜਿਹੜਾ ਹੈਗਾ ਉਹ ਆਪਣੇ ਏ ਟੀ ਪੀ ਨੂੰ ਜਨਰੇਟ ਕਰਦਾ, ਜਿਹਨੂੰ ਕਿ ਆਪਾਂ ਕਹਿੰਦੇ ਐਡੀਨੋਸਾਈਨ ਟਰਾਈਫੋਸਫੇਟ।
ਹੂੰ ਹੂੰ
ਆਪਣੇ ਅੰਦਰ ਆਲਰੇਡੀ ਏ ਡੀ ਪੀ ਹੁੰਦੇ ਆ, ਡਬਲ ਐਡੀਨੋਸਾਈਨ ਡਾਈਫੋਸਫੇਟ ਹੁੰਦਾ, ਉਹ ਇੱਕ ਮੋਲੀਕਿਊਲ ਨੂੰ ਐਡ ਕਰਕੇ ਆਪਾਂ ਨੂੰ ਐਨਰਜੀ ਪ੍ਰੋਵਾਈਡ ਕਰਦਾ।
ਬਹੁਤ ਹੀ ਸ਼ੋਰਟ ਪੀਰੀਅਡ ਆਫ the time. ਅਗਰ ਮੈਂ ਡੰਬਲ ਚੱਕ ਰਿਹਾ ਤਾਂ ਮੈਨੂੰ ਬਹੁਤ ਸ਼ੋਰਟ ਪੀਰੀਅਡ ਦੇ ਵਿੱਚ ਐਨਰਜੀ ਚਾਹੀਦੀ ਹੈ, ਤਾਂ ਉਹ ਕ੍ਰੀਏਟਿਨ ਪ੍ਰੋਵਾਈਡ ਕਰਦਾ। ਆਪਣੇ ਮਸਲਸ ਦੇ ਵਿੱਚ ਜਾ ਕੇ ਇੰਟਰ ਇੰਟਰਸੈਲੂਲਰ ਉਹ ਪਾਣੀ ਸਟੋਰ ਕਰ ਦਿੰਦਾ, ਜਿਹਦੇ ਕਰਕੇ ਥੋੜ੍ਹੀ ਜਿਹੀ ਸਟਰੈਂਥ ਵੀ ਆਉਂਦੀ ਹੈ ਅਤੇ ਮਸਲ ਵੀ ਵੱਡਾ ਲੱਗਦਾ।
ਹੂੰ
ਅਤੇ ਇਹ ਹੁਣ ਜਿਹੜੀ ਆਪਣੀ ਜਿੰਨੀ ਵੀ ਆਪਣੀ ਰਿਪੋਰਟਸ ਹੈਗੀਆਂ, ਜਿੰਨੀ ਵੀ ਆਪਣੀ ਹੁਣ ਜਿੰਨੀ ਵੀ ਆਪਣੀ ਰਿਪੋਰਟਸ ਹੈਗੀਆਂ, ਉਹ ਇਹ ਸੁਜੈਸਟ ਕਰਦੀਆਂ ਕਿ ਇਹ ninety nine point percent safe ਹੈ। ਅਤੇ ਰਹੀ ਗੱਲ ਪ੍ਰੋਟੀਨ ਦੀ, ਜਦੋਂ ਆਪਾਂ ਜਿੰਮ ਲਗਾਉਂਦੇ ਜਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਤਾਂ ਆਪਣੇ ਜਿਹੜੇ ਮਸਲ ਆ ਉਹ ਟੁੱਟ ਟੁੱਟਦੇ ਜਾਂਦੇ ਆ।
ਹੂੰ ਹੂੰ
ਜਦੋਂ ਟੁੱਟਦੇ ਆ, ਉਹਨਾਂ ਨੂੰ ਰਿਪੇਅਰ ਕਰਨ ਦੇ ਲਈ ਆਪਾਂ ਨੂੰ ਪ੍ਰੋਟੀਨ ਹੀ ਚਾਹੀਦਾ। ਬਾਕੀ ਅਗਰ ਆਪਾਂ ਮਸਲਸ ਆਪਾਂ ਕੁਛ ਵੀ ਨਹੀਂ ਵੀ ਕਰ ਰਹੇ, ਤਾਂ ਵੀ ਆਪਾਂ ਨੂੰ ਬੋਡੀ ਦਾ ਇੱਕ gram of the body weight ਆਪਾਂ ਨੂੰ ਪ੍ਰੋਟੀਨ ਚਾਹੀਦਾ ਹੀ ਚਾਹੀਦਾ। ਅਗਰ ਤੁਹਾਡਾ weight ਸੱਠ ਕਿੱਲੋ ਆ ਤਾਂ ਮੈਨੂੰ ਸੱਠ ਗ੍ਰਾਮ ਪ੍ਰੋਟੀਨ ਖਾਣਾ ਹੀ ਖਾਣਾ ਪਊਗਾ, ਕਿਉਂਕਿ ਜਿਹੜੇ ਆਪਣੇ ਹੇਅਰਸ ਹੈ, ਠੀਕ ਹੈ, ਆਪਣੇ ਨੇਲਸ ਹੋ ਗਏ, ਇਹ ਸਾਰੇ ਪ੍ਰੋਟੀਨ ਦੇ ਬਣੇ ਹੋਏ ਹੈ। ਤਾਂ ਇਹਨਾਂ ਨੂੰ ਨਿਊਟ੍ਰੀਸ਼ਨ ਦੇਣ ਵਾਸਤੇ ਆਪਾਂ ਨੂੰ ਇੰਨਾ ਕੁ ਤਾਂ ਪ੍ਰੋਟੀਨ ਖਾਣਾ ਹੀ ਚਾਹੀਦਾ। ਚਾਹੇ ਉਹ ਤੁਸੀਂ ਆਪਦੀ ਡਾਈਟ ਤੋਂ ਪੂਰਾ ਕਰ ਲਓ, ਅਗਰ ਤੁਸੀਂ ਡਾਈਟ ਤੋਂ ਪੂਰਾ ਕਰ ਸਕਦੇ ਹੋ, ਅਤੇ ਅਗਰ ਤੁਸੀਂ ਡਾਈਟ ਤੋਂ ਪੂਰਾ ਨਹੀਂ ਕਰ ਸਕਦੇ, then you can go for any good supplements.
ਤੁਹਾਡੇ ਚਲੋ ਤੁਸੀਂ ਆ ਪੜ੍ਹਾਈ ਕੀਤੀ ਖਾਣੇ ਬਾਰੇ, ਜਿਵੇਂ ਜੰਕ ਫੂਡ ਆ, ਅੱਜ ਕੱਲ੍ਹ ਬੱਚੇ ਖਾਸ ਕਰਕੇ ਛੋਟੇ ਬੱਚੇ ਫਰਾਈਜ਼ ਮੰਗਦੇ ਆ, ਫਰੈਂਚ ਫਰਾਈ ਦੀ ਗੱਲ ਕਰਦੇ ਆ ਜਾਂ ਬਰਗਰ ਹੈ ਨਾ, ਮੋਮੋਜ਼ ਵਗੈਰਾ ਖਾਂਦੇ ਆ, ਇਹਨਾਂ ਦਾ ਸਰੀਰ 'ਤੇ ਕਿੰਨਾ ਕੁ ਨੁਕਸਾਨਦਾਇਕ ਨੇ ਆ?
ਹਾਂਜੀ ਹਾਂਜੀ ਸਰ, ਜਦੋਂ ਇਹਨਾਂ ਦੇ ਵਿੱਚ ਜਿਹੜੀ ਮੇਨ ਆਪਣੀ ਹਾਨੀਕਾਰਕ ਚੀਜ਼ ਹੁੰਦੀ ਹੈ, ਉਹ ਹੁੰਦੀ ਹੈ ਸੈਚੂਰੇਟਡ ਫੈਟ ਹੁੰਦੀ ਹੈ, ਜਿਹੜੀ ਕਿ ਆਪਣੇ ਆਪਣੇ ਵਿਸਰਲਸ ਇੱਥੇ ਫੈਟ 'ਤੇ ਆਪਣੀ ਜਮ੍ਹਾਂ ਹੋਣ ਲੱਗ ਜਾਂਦੀ ਹੈ ਆਪਣੇ ਮਸਲਸ ਦੇ ਨੀਚੇ। ਤਾਂ ਜਦੋਂ ਆਪਾਂ ਇਹ ਵਾਰ-ਵਾਰ ਖਾਂਦੇ ਰਹਿੰਦੇ ਹਾਂ ਤਾਂ ਉਹ ਸੈਚੂਰੇਟਡ ਫੈਟ ਦੀ ਜਿਹੜੀ ਅਮਾਊਂਟ ਹੈਗੀ ਉਹ ਇਨਕਰੀਜ਼ ਹੋ ਜਾਂਦੀ ਹੈ, ਜਿਹਦੇ ਕਰਕੇ ਆਪਣੇ ਇੱਥੇ ਜਿੰਨੇ ਵੀ ਆਪਣੇ ਫੈਟ ਸਟੋਰ ਹੋਣਾ ਸਟਾਰਟ ਹੋ ਜਾਊਗਾ।
ਹੂੰ
ਤਾਂ ਇਹਨਾਂ ਚੀਜ਼ਾਂ ਕਰਕੇ I will say I will suggest ਕਿ ਇਹ ਜਿਹੜੇ ਫਾਸਟ ਫੂਡਸ ਹੈਗੇ ਨਹੀਂ ਖਾਣੇ ਚਾਹੀਦੇ। ਬਟ ਹਾਂ, ਅਗਰ ਤੁਹਾਡਾ ਵਰਕਆਊਟ ਬਹੁਤ ਅੱਛਾ ਹੈ ਤਾਂ ਤੁਸੀਂ ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰ ਖਾ ਸਕਦੇ ਹੋ, ਕੋਈ ਦਿੱਕਤ ਨਹੀਂ ਆਏਗੀ।
ਹੂੰ ਹੂੰ
ਬਟ ਬੀ ਸ਼ੋਰ ਕਿ ਤੁਸੀਂ ਛੇ ਦਿਨ ਤੁਸੀਂ ਆਪਦਾ ਵਰਕਆਊਟ ਅੱਛਾ ਕਰੋ, ਕਲੀਨ ਡਾਈਟ ਖਾਓ, ਤਾਂ ਸੱਤਵੇਂ ਦਿਨ ਤੁਸੀਂ ਅਗਰ ਇੱਕ ਅੱਧਾ ਬਰਗਰ ਜਾਂ ਪੀਜ਼ਾ ਖਾ ਰਹੇ ਹੋ ਤਾਂ ਕੋਈ ਦਿੱਕਤ ਨਹੀਂ ਆਏਗੀ ਤੁਹਾਨੂੰ।
ਅੱਛਾ, ਉਹਦਾ ਕੋਈ ਨੁਕਸਾਨ ਨਹੀਂ ਹੈ।
ਨਹੀਂ, ਫਿਰ ਕੋਈ ਨੁਕਸਾਨ ਨਹੀਂ ਹੈ।
ਜਿਹੜੇ ਡਰਿੰਕ ਹੁੰਦੇ ਆ, ਸੌਫਟ ਡਰਿੰਕ ਜਿਵੇਂ ਆ ਗਿਆ, ਅੱਜ ਕੱਲ੍ਹ ਬੱਚੇ ਸਟਿੰਗ ਬਹੁਤ ਪੀਂਦੇ ਆ, ਆ YouTube ਤੇ ਵਾਇਰਲ ਵੀ ਹੁੰਦੀ ਹੈ ਵੀਡੀਓ ਕਿ ਇੱਕ ਬੱਚੇ ਨੇ ਚਾਰ ਸਟਿੰਗ ਪੀ ਲਏ ਤਾਂ ਕਾਫੀ ਨੁਕਸਾਨ ਹੋ ਗਿਆ।
ਹਾਂਜੀ। ਹੂੰ
ਤਾਂ ਇਹਦਾ ਕੋਈ ਹੁੰਦਾ ਨੁਕਸਾਨ ਜਿਹੜਾ ਸੌਫਟ ਡਰਿੰਕ ਹੈ?
ਸਰ, ਇਹ ਜਿਹੜੇ ਆਪਣੇ ਸਟਿੰਗ ਹੋ ਗਏ, ਰੈੱਡ ਬੁੱਲ ਹੋ ਗਿਆ, ਇਹ ਕੈਫੀਨ ਬੇਸਡ ਹੁੰਦੇ ਆ। ਇਹਨਾਂ ਦੇ ਵਿੱਚ ਕੈਫੀਨ ਪਾਈ ਜਾਂਦੀ ਹੈ ਤਾਂ ਕਿ ਆਪਾਂ ਨੂੰ ਐਨਰਜੀ ਮਿਲ ਸਕੇ।
ਹੂੰ ਹੂੰ
ਜਦੋਂ ਆਪਾਂ ਇਹ ਚੀਜ਼ਾਂ ਪੀਂਦੇ ਹਾਂ ਤਾਂ ਆਪਣੇ ਅੰਦਰ ਆਪਣੇ ਕੈਫੀਨ ਕਰਕੇ ਆਪਣੇ ਨੂੰ ਬੋਡੀ ਐਨਰਜੀ ਮਿਲਦੀ ਹੈ, ਜਿਹਦੇ ਕਰਕੇ ਆਪਣੀ ਹਾਰਟ ਬੀਟ ਵੀ ਤੇਜ਼ ਹੁੰਦੀ ਹੈ, ਤਾਂ ਆਪਾਂ ਨੂੰ ਇਹ ਫੋਕਸ ਕਰਨ 'ਤੇ ਆਪਾਂ ਨੂੰ ਹੈਲਪ ਕਰਦੀ ਹੈ।
ਹੂੰ ਹੂੰ ਹੂੰ
ਤਾਂ ਜਦੋਂ ਆਪਾਂ ਕੋਈ ਵਰਕਆਊਟ ਨਹੀਂ ਕਰ ਰਹੇ ਜਾਂ ਆਪਾਂ ਕੁਛ ਵੀ ਕੋਈ ਕਸਰਤ ਨਹੀਂ ਕਰ ਰਹੇ, ਤਾਂ ਆਪਾਂ ਸਿਰਫ ਇੱਕ ਜਸਟ ਇੱਕ ਆਪਾਂ ਊਂ ਹੀ ਪੀ ਜਾਣੀ ਹੈ, ਤਾਂ ਇੱਕ ਉਹ ਲਿਮਿਟ ਤੋਂ ਐਕਸੀਡ ਹੋਣ ਕਰਕੇ ਆਪਾਂ ਨੂੰ ਇਹ ਪ੍ਰੋਬਲਮ ਦਊਗਾ ਹੀ ਦਊਗਾ।
ਹੂੰ ਹੂੰ ਮਾਰਕੀਟ ਦੇ ਵਿੱਚ ਬਹੁਤ ਸਾਰੇ ਅਜਿਹੇ ਬ੍ਰਾਂਡ ਆਪਾਂ ਦੇਖੇ, ਆਨਲਾਈਨ ਸ਼ਾਪਿੰਗ ਦੇਖਦੇ ਉੱਥੇ ਵੀ ਮਿਲਦੇ ਆ, ਜਿਹੜੇ ਕਹਿੰਦੇ ਆ ਕਿ ਸਾਡਾ ਬ੍ਰਾਂਡ ਦਾ ਤੁਸੀਂ ਸ਼ੇਕ ਪੀਓ, ਤੁਹਾਨੂੰ ਖਾਣਾ ਖਾਣ ਦੀ ਲੋੜ ਨਹੀਂ, ਸਵੇਰੇ ਤੁਸੀਂ ਸ਼ੇਕ ਪੀਣਾ ਆ, ਉਸ ਤੋਂ ਬਾਅਦ ਦੁਪਹਿਰ 'ਚ ਇਹ ਵਾਲਾ ਡਰਿੰਕ ਪੀਣਾ ਆ, ਸ਼ਾਮ ਨੂੰ ਇਹ ਚੀਜ਼ ਲੈਣੀ ਆ, ਪ੍ਰੋਟੀਨ ਲੈਣੇ ਆ, ਤੁਹਾਡਾ ਜਿਹੜਾ ਭਾਰ ਆ ਉਹ ਵੀ ਘੱਟ ਜਾਊਗਾ, ਤੁਹਾਡੀ ਜਿਹੜੀ ਸਰੀਰਕ ਪੂਰਾ ਦਿੱਖ ਜਿਹੜੀ ਫਿੱਟ ਹੋ ਜਾਊਗੀ।
ਹਾਂਜੀ। ਹੂੰ ਹੂੰ
ਕੀ ਅਜਿਹਾ ਸੱਚ ਹੈ?
ਹਾਂਜੀ।
ਕੋਈ ਉਹ ਕਹਿੰਦੇ ਜਿਮ ਦੀ ਵੀ ਲੋੜ ਨਹੀਂ ਪੈਂਦੀ, ਤੁਸੀਂ ਬਸ ਸਾਡੇ ਪ੍ਰੋਡਕਟ ਲਈ ਜਾਓ, ਇਹਦੇ ਨਾਲ ਤੁਹਾਡਾ ਜਿਹੜਾ ਸਰੀਰਕ ਆ ਢਾਂਚਾ ਆ ਬਿਲਕੁਲ ਸਹੀ ਹੋ ਜਾਵੇਗਾ।
ਸਰ, ਇਹ ਪਾਰਸ਼ੀਅਲ ਸੱਚ ਹੈ ਵੀ ਇਹ ਐ ਸੱਚ ਇਹ ਵੀ ਇਹ ਹੈਲਪ ਤਾਂ ਕਰਦੇ ਆ weight loss ਦੇ ਵਿੱਚ, ਬਟ ਜਦੋਂ ਛੱਡਾਂਗੇ ਫਿਰ ਉਦੋਂ ਪ੍ਰੋਬਲਮ ਦੇਣੀ ਸਟਾਰਟ ਕਰਦੇ ਆ। ਬਟ I will ਸੇ ਕਿ ਜਿੱਥੇ ਤੁਹਾਡੀ ਕੰਮ ਨੈਚੁਰਲ ਡਾਈਟ ਕਰ ਰਹੀ ਹੈ, ਉੱਥੇ ਤੁਸੀਂ ਉਹਨੂੰ ਰਿਪਲੇਸ ਕਰਕੇ ਇੱਕ ਆਰਟੀਫਿਸ਼ੀਅਲ ਚੀਜ਼ਾਂ ਪਾ ਰਹੇ ਹੋ ਜਿਨ੍ਹਾਂ ਦਾ ਨਾ ਕੋਈ ਇੰਨਾ ਕੋਈ F S F S S A I ਨਾਲ ਅਪਰੂਵਡ ਹੈ, ਉਹ ਚੀਜ਼ਾਂ ਤੁਸੀਂ ਖਾ ਰਹੇ ਹੋ ਬਿਨਾਂ ਕੋਈ ਚੀਜ਼ ਕੀਤੇ, ਤਾਂ ਉਹ ਚੀਜ਼ ਇਫੈਕਟ ਤਾਂ ਦੇਣਗੇ ਹੀ ਦੇਣਗੇ।
ਹੂੰ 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 ਠੀਕ ਹੈ।
ਹਾਂਜੀ ਸਰ।
ਅੱਜ ਕੱਲ੍ਹ ਆਪਾਂ ਨੌਜਵਾਨਾਂ 'ਚ ਇੱਕ ਗੱਲ ਦੇਖੀ ਹੈ ਕਿ ਨੌਜਵਾਨਾਂ ਦੇ ਵਿੱਚ ਸਹਿਣ ਸ਼ਕਤੀ ਦੀ ਬਹੁਤ ਘਾਟ ਹੋ ਗਈ ਹੈ। ਨੌਜਵਾਨ ਬੱਚੇ ਬੱਚੀਆਂ, ਉਹਨਾਂ ਦੇ ਜਿਹੜੇ ਰਿਲੇਸ਼ਨਸ਼ਿਪ ਨੇ, ਉਹਨਾਂ ਵਿੱਚ ਵੀ ਤਕਰਾਰ ਵੱਧ ਰਿਹਾ ਹੈ, ਲੜਾਈਆਂ ਹੋ ਰਹੀਆਂ ਨੇ, ਬਹੁਤ ਸਾਰੇ ਸੁਸਾਈਡ ਵੀ ਵੱਧ ਰਹੇ ਨੇ।
ਹਾਂਜੀ।
ਤਾਂ ਤੁਸੀਂ ਇਹਦੇ ਵਿੱਚ ਕੀ ਦੇਖਦੇ ਹੋ?
ਸਰ, I will ਸੇ ਕਿ ਅੱਜ ਕੱਲ੍ਹ ਲੋਕ ਅਗਰ ਫਿਟਨੈਸ 'ਤੇ ਜ਼ੋਰ ਦੇ ਰਿਹਾ, ਬਟ ਉਹ ਔਨ the other hand ਇਹ ਭੁੱਲ ਜਾਂਦੇ ਕਿ ਅਸੀਂ ਆਪਦੀ ਮੈਂਟਲ ਹੈਲਥ ਨੂੰ ਵੀ ਸੁਧਾਰਨਾ ਹੈ।
ਹੂੰ ਹੂੰ
ਅੱਜ ਕੱਲ੍ਹ ਸਟ੍ਰੈਸ ਇੰਨਾ ਵੱਧ ਗਿਆ ਹੈ ਕਿ ਲੋਕ ਉਸ ਚੀਜ਼ ਨੂੰ ਟੈਕਲ ਨਹੀਂ ਕਰ ਪਾ ਰਹੇ, ਗਰਲਸ ਹੋ ਗਏ ਜਾਂ ਬੋਇਜ਼ ਹੋ ਗਏ। ਤਾਂ ਗਰਲਸ ਦੀ ਤਾਂ ਸਪੈਸ਼ਲੀ ਓਵਰ ਥਿੰਕਿੰਗ ਦੀ ਪ੍ਰੋਬਲਮ ਹੋਣ ਕਰਕੇ ਉਹ ਇਸ ਚੀਜ਼ ਵੱਲ ਜ਼ਿਆਦਾ ਜਾ ਰਹੀਆਂ। ਅਤੇ ਦੂਸਰੀ ਔਨ the other hand ਅਗਰ ਮੈਂ ਗੱਲ ਕਰਾਂ ਬੋਇਜ਼ ਦੀ, ਤਾਂ ਉਹਨਾਂ ਨੂੰ ਇਹ ਚੀਜ਼ਾਂ ਸਿਖਾਈ ਨਹੀਂ ਜਾਂਦੀਆਂ ਕਿ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹ ਦੂਜੇ ਦੇ ਨਾਲ ਸ਼ੇਅਰ ਕਰਨ। ਤਾਂ ਉਹਨਾਂ ਨੂੰ ਐਂ ਹੁੰਦਾ ਕਿ ਬਸ ਅਸੀਂ ਨਾਲ ਦੇ ਯਾਰ ਦੋਸਤਾਂ ਨਾਲ ਘੁੰਮ ਆਈਏ, ਬਸ ਇੰਨਾ ਬਹੁਤ ਹੈ। ਬਟ ਉਹਨਾਂ ਦੀ ਜਿਹੜੀ ਪ੍ਰੋਬਲਮ ਹੁੰਦੀ ਆ ਉਹ ਅੰਦਰ ਹੀ ਰਹਿ ਜਾਂਦੀ ਆ, ਤਾਂ ਉਹ ਸ਼ੇਅਰ ਨਹੀਂ ਕਰਦੇ, ਜਿਨ੍ਹਾਂ ਕਰਕੇ ਜਿਹੜੀ ਆਪਣੀ ਹੁਣ ਸੁਸਾਈਡ ਕੇਸਿਸ ਦੇਖਦੇ ਹਾਂ ਤਾਂ ਵੂਮਨ ਨਾਲੋਂ ਜ਼ਿਆਦਾ ਆਪਣੇ ਮੈਨਸ ਦੇ ਵਿੱਚ ਸੁਸਾਈਡ ਕੇਸਿਸ ਜ਼ਿਆਦਾ ਇਨਕਰੀਜ਼ ਹੋ ਚੁੱਕੇ ਆ।
ਹੂੰ ਹੂੰ ਬਿਲਕੁਲ ਜ਼ਿਆਦਾ ਨਿਕਲਦੇ ਆ।
But on the other hand woman ਦੇ ਵੂਮਨ ਉਹਨਾਂ ਨੂੰ ਸਿਖਾਇਆ ਜਾਂਦਾ ਕਿ ਉਹਨਾਂ ਦੀ ਜਿਹੜੀ ਫੀਲਿੰਗ ਹੈ ਉਹ ਐਕਸਪ੍ਰੈਸ ਕਰ ਪਾਉਣ, ਤਾਂ ਉਹ ਫਿਰ ਵੀ ਆਪਦੀ ਬੋਲ ਦੱਸ ਦਿੰਦੇ ਆ।
ਹੂੰ ਹੂੰ ਹੂੰ
ਬਟ ਸਟਿਲ ਕਿ ਕਾਫੀ ਹੱਦ ਤੱਕ ਇਹ ਸੋਸ਼ਲ ਮੀਡੀਆ ਦਾ ਇੰਪੈਕਟ ਵੀ ਹੈ, ਜਿਨ੍ਹਾਂ ਕਰਕੇ ਉਹਨਾਂ ਦੀ ਜਿਹੜੀ ਮੈਂਟਲ ਹੈਲਥ ਹੈ ਉਹ ਡਾਊਨਗ੍ਰੇਡ ਹੋਈ ਰਹੀ ਹੈ।
ਅੱਜ ਕੱਲ੍ਹ ਤਲਾਕ ਦੇ ਕੇਸ ਵੀ ਵੱਧ ਰਹੇ ਆ। ਬਹੁਤ ਸਾਰੀਆਂ ਔਰਤਾਂ ਸਹਿਣ ਨਹੀਂ ਕਰਦੀਆਂ, ਬਹੁਤ ਜ਼ਿਆਦਾ ਬੋਲਦੀਆਂ।
ਹਾਂਜੀ।
ਕਈ ਵਾਰ ਇਸ ਤੋਂ ਤੱਕ ਆ ਜਾਂਦੀ ਨੌਬਤ ਕਿ ਹਸਬੈਂਡ ਉਹਨਾਂ ਦਾ ਕਹਿੰਦੇ, ਘਰ ਵਾਲਾ ਕਹਿੰਦਾ ਕਿ ਲੜਕੀ ਬਹੁਤ ਜ਼ਿਆਦਾ ਰੌਲਾ ਪਾਉਂਦੀ ਆ, ਮੈਂ ਇਹ ਤੋਂ ਪਰੇਸ਼ਾਨ ਹੋ ਗਿਆ, ਅਪਸੈਟ ਹੋ ਗਿਆ।
ਹੂੰ ਹੂੰ
ਇਹਦੇ ਪਿੱਛੇ ਤੁਸੀਂ ਜਿਵੇਂ ਇਹਦੀ ਪੜ੍ਹਾਈ ਹੈ ਨਾ ਕੀਤੀ ਆ, ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਆ?
ਹੂੰ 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 ਸਰ, ਇਸ ਦੇ ਵਿੱਚ ਐਵੇਂ ਹੈ ਕਿ ਆਪਾਂ ਨੂੰ ਆਪਾਂ ਜਦੋਂ ਕੋਈ ਕਿਸੇ ਟਾਈਪ ਦੀ ਪ੍ਰੋਬਲਮ ਆਉਂਦੀ ਹੈ ਨਾ, ਆਪਾਂ ਇਹ ਚੀਜ਼ ਭੁੱਲ ਜਾਂਦੇ ਹਾਂ ਕਿ ਯਾਰ ਮੈਂ ਆਪਦੀ ਸਾਈਡ ਤੋਂ ਇੱਕ ਚੀਜ਼ ਦੇਖ ਰਿਹਾ, ਤਾਂ ਇੱਕ ਸਾਈਡ ਦੂਸਰੀ ਵੀ ਹੈਗੀ ਹੈ।
ਹੂੰ ਹੂੰ
ਅਗਰ ਇੱਕ ਕੁਆਇਨ ਦਾ ਇੱਕ ਹੈਡ ਸਾਈਡ ਹੈ ਜਿੱਥੇ ਮੈਂ ਖੜ੍ਹਾ, ਤਾਂ ਇੱਕ ਦੂਸਰੀ ਸਾਈਡ ਹੈ ਜਿਹੜੀ ਟੇਲ ਸਾਈਡ ਹੈ ਵੀ ਉਹ ਵੀ ਆਪ ਮੈਨੂੰ ਦੇਖਣੀ ਚਾਹੀਦੀ ਹੈ।
ਹੂੰ ਹੂੰ
ਤਾਂ ਅਗਰ ਮੈਂ ਇਹਦੇ ਵਿੱਚ ਜਿਹੜੀ ਮੈਂ ਸਟੱਡੀ ਕੀਤੀ ਉਹਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀਗਾ ਵੀ ਜਿਹੜੀ ਆਪਣੀ ਮੈਨ ਅਤੇ ਇੱਕ ਵੂਮਨ ਦੀ ਜਿਹੜੀ ਸਾਈਕੋਲੋਜੀ ਆ ਉਹ ਬਹੁਤ ਜ਼ਿਆਦਾ ਡਿਫਰੈਂਟ ਹੈ, ਕਿ ਅਗਰ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਅਗਰ ਕੋਈ ਲੜਾਈ ਹੋਈ ਹੈ ਤਾਂ ਜਿਹੜਾ ਮੈਨ ਹੈਗਾ ਉਹਨੂੰ ਪੀਸ ਚਾਹੀਦਾ, ਉਹ ਉਸ ਚੀਜ਼ ਦੇ ਅਬਾਊਟ ਡਿਸਕਸ ਕਰਨਾ ਨਹੀਂ ਚਾਹੁੰਦਾ।
ਹੂੰ ਹੂੰ
ਉਹਨੂੰ ਇਹ ਹੁੰਦਾ ਕਿ ਮੈਂ ਥੋੜ੍ਹੇ ਟਾਈਮ ਲਈ ਸਾਈਡ 'ਤੇ ਹੋ ਜਾਂ, ਮੇਰਾ ਗੁੱਸਾ ਨਹੀਂ ਤਾਂ ਬਹੁਤ ਜ਼ਿਆਦਾ ਹੋ ਜਾਊਗਾ, ਤਾਂ ਮੈਂ ਡਿਸਕਸ ਨਹੀਂ ਕਰਨਾ ਅਤੇ ਮੈਂ ਇਸ ਚੀਜ਼ ਨੂੰ ਛੱਡ ਦਿੰਦਾ।
ਹੂੰ
ਤਾਂ ਹੀ ਮੋਸਟਲੀ ਜਦੋਂ ਸਵੇਰੇ ਉੱਠਦੇ ਆ ਤਾਂ ਉਹ ਉਵੇਂ ਹੋ ਜਾਂਦੇ ਕਿ ਬਈ ਠੀਕ ਹੈ, ਜਿਹੜੀ ਚੀਜ਼ ਹੋ ਗਈ ਹੋ ਗਈ, ਉਹ ਚਿੱਲ ਹੈ।
ਹੂੰ ਰਾਤ ਗਈ ਬਾਤ ਗਈ।
ਹਾਂ, ਰਾਤ ਗਈ ਬਾਤ ਗਈ।
ਹੂੰ
ਅਤੇ but on the other hand ਜਿਹੜੀ ਆਪਣੀ ਲੇਡੀਜ਼ ਹੁੰਦੀਆਂ ਉਹਨਾਂ ਨੂੰ ਹੁੰਦਾ ਕਿ ਬਈ ਮੈਂ ਸੌਣ ਤੋਂ ਪਹਿਲਾਂ ਇਹ ਚੀਜ਼ ਕਲੀਅਰ ਕਰਨੀ ਕਰਨੀ ਹੈ ਕਿਸ ਹਿਸਾਬ ਨਾਲ।
ਔਰਤਾਂ
ਤਾਂ ਉਹ ਹੁਣ ਉਹ ਚੀਜ਼ ਕਲੀਅਰ ਨਹੀਂ ਕਰ ਪਾਉਂਦੇ ਨਾ, ਉਹ ਆਪਦਾ ਅਲੱਗ ਹੈ, ਇਹ ਅਲੱਗ ਹੈ। ਤਾਂ ਹੁਣ ਇਹ ਇੱਕ ਦੂਜੇ ਦੀ ਜਦੋਂ ਸਾਈਕੋਲੋਜੀ ਨਹੀਂ ਸਮਝ ਪਾ ਰਹੇ, ਉਹਨਾਂ ਕਰਕੇ ਇਹ ਜਿਹੜੀ ਲੈਕ ਆਫ ਅੰਡਰਸਟੈਂਡਿੰਗ ਹੈ ਨਾ, ਇਹ ਆਪਣੇ ਸਾਹਮਣੇ ਆ ਜਾਂਦੀ ਹੈ।
ਹੂੰ ਹੂੰ ਜਿਵੇਂ ਭਾਰ ਘਟਾਉਣ ਦੇ ਲਈ ਅੱਜ ਕੱਲ੍ਹ ਲੋਕਾਂ ਦਾ ਬਹੁਤ ਸਾਰਾ ਭਾਰ ਵੱਧ ਗਿਆ, ਪਰ ਲੋਕਾਂ ਕੋਲ ਸਮਾਂ ਨਹੀਂ ਹੈਗਾ ਜਾਂ ਪੈਸੇ ਦੀ ਘਾਟ ਕਹਿ ਸਕਦੇ ਕਿ ਉਹ diet plan ਨਹੀਂ ਲੈਂਦੇ। ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਅਸੀਂ ਹੁਣ ਰੋਟੀ ਖਾਣੀ ਬੰਦ ਕਰਤੀ ਆ, ਅਸੀਂ ਰਾਤ ਨੂੰ ਰੋਟੀ ਨਹੀਂ ਖਾਂਦੇ ਜਾਂ ਸਵੇਰੇ ਜਿਹੜੇ ਚਾਰ ਫੁਲਕੇ ਖਾਂਦੇ ਉਹ ਇੱਕ ਕਰਤਾ ਆ, ਦੁਪਹਿਰ ਨੂੰ ਘੱਟ ਕਰਤਾ ਆ।
ਹਾਂਜੀ। ਹੂੰ ਹੂੰ ਹਾਂਜੀ।
ਕੀ ਰੋਟੀ ਘੱਟ ਕਰਨ ਦੇ ਨਾਲ ਵੀ ਭਾਰ ਘਟਦਾ ਆ?
ਸਰ, ਇਹ ਸਭ ਤੋਂ ਵੱਡੀ ਬੇਵਕੂਫੀ ਹੈ ਜਿਹੜਾ ਬੰਦਾ ਭਾਰ ਘਟਾਉਣ ਦੇ ਲਈ ਆਪਦੀ ਰੋਟੀ ਵਗੈਰਾ ਛੱਡ ਰਿਹਾ। ਅੱਜ ਕੱਲ੍ਹ ਦੇ ਟ੍ਰੇਨਰਸ ਵੀ ਹੁੰਦੇ ਆ ਕਿ ਅਗਰ ਲੇਡੀਜ਼ ਦਾ ਭਾਰ ਘਟਾਉਣਾ ਤਾਂ ਸਭ ਤੋਂ ਪਹਿਲਾਂ ਰੋਟੀ ਬੰਦ ਕਰ ਦਿੰਦੇ ਆ। ਰੋਟੀ ਚਾਵਲ ਦੇ ਖਾਣ ਦੇ ਨਾਲ ਨਾਲ ਵੀ ਆਪਦਾ ਆਪਦਾ weight loss ਕਰ ਸਕਦੇ ਆ, ਕੋਈ ਵੀ ਦਿੱਕਤ ਨਹੀਂ ਆਉਂਦੀ।
ਹੂੰ ਹੂੰ
ਬਸ ਐਵੇਂ ਕਿ ਆਪਾਂ ਨੂੰ ਰੋਟੀ ਘਟਾਉਣੀ ਹੁੰਦੀ ਆ ਹਲਕੀ ਬਹੁਤ, ਬਟ ਉਹ ਵੀ ਹੁੰਦੀ ਹੈ ਕਿ ਉਹਦੇ ਵਿੱਚ ਕਾਫੀ ਸਾਰੀ ਚੀਜ਼ਾਂ ਆਉਂਦੀਆਂ, ਬੀ ਐਮ ਆਰ ਹੁੰਦਾ, ਬੇਸਲ ਮੈਟਾਬੋਲਿਕ ਰੇਟ ਹੁੰਦਾ, ਇਹ ਆਪਣੀ ਲੋਐਸਟ ਕੈਲਰੀ ਹੈ ਜਿਹਦੇ ਵਿੱਚ ਬੋਡੀ ਵਰਕ ਕਰਦੀ ਹੈ ਆਪਣੀ, ਪੰਪ, ਹਾਰਟ ਪੰਪ ਹੋ ਰਹੇ, ਸਾਰੀ ਚੀਜ਼ਾਂ।
ਹੂੰ ਹੂੰ
ਉਸ ਤੋਂ ਬਾਅਦ ਆਪਣੀ ਆਉਂਦੀ ਹੈ ਮੇਨਟੇਨੈਂਸ ਕੈਲਰੀ, ਕਿ ਬਈ ਇਹ ਮੇਰੀ ਮੇਨਟੇਨੈਂਸ ਕੈਲਰੀ ਹੈਗੀ ਹੈ ਜਿਹਦੇ ਵਿੱਚ ਮੈਂ ਇੰਨਾ ਤਾਂ ਖਾਊਂਗੀ ਹੀ ਖਾਊਂਗੀ, ਅਗਰ ਇਸ ਤੋਂ ਘੱਟ ਖਾਊਂਗੀ ਤਾਂ ਮੇਰਾ weight loss ਹੋਊਗਾ, ਇਸ ਤੋਂ ਵੱਧ ਖਾਊਂਗੀ ਤਾਂ ਮੇਰਾ weight gain ਹੋਊਗਾ। ਤਾਂ ਆਪਾਂ ਉਹ ਮੇਨਟੇਨੈਂਸ ਜਿਹੜੀ ਇੱਕ ਕੈਲਰੀ ਸ਼ੋ ਹੋ ਰਹੀ ਹੈ ਨਾ, ਉਸ ਤੋਂ ਥੋੜ੍ਹਾ ਜਿਹਾ ਨੀਚੇ ਖਾਵਾਂਗੇ ਨਾ, ਮੇਰਾ weight loss ਹੋ ਜਾਊਗਾ।
ਹੂੰ ਹੂੰ ਠੀਕ ਹੈ।
ਬਟ ਉਸ ਦੇ ਲਈ ਆਪਾਂ ਕਹਾਂ ਕਿ ਮੈਂ ਵੀ ਰੋਟੀ ਛੁਡਾ ਦੂੰਗਾ, ਨਹੀਂ, ਉਹ ਕਦੇ ਨਹੀਂ ਹੁੰਦਾ, ਉਹ ਹੋਣਾ ਵੀ ਨਹੀਂ ਚਾਹੀਦਾ ਐਕਚੁਅਲੀ।
ਹੂੰ ਹੂੰ ਠੀਕ ਹੈ। ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨਾਂ ਨੂੰ ਹਾਰਟ ਅਟੈਕ ਆ ਰਹੇ ਨੇ ਤੇ ਖਾਸ ਕਰਕੇ ਉਹੀ ਨੌਜਵਾਨ ਜਿਹੜੇ ਜਿਮ ਜੁਆਇਨ ਕਰਦੇ ਆ।
ਹਾਂਜੀ।
ਅਜਿਹਾ ਕੀ ਕਾਰਨ ਹੈ ਕਿ ਬੱਚਿਆਂ ਨੂੰ ਜਿਮ ਜੁਆਇਨ ਕਰਨ ਤੋਂ ਬਾਅਦ ਜਾਂ ਕੁਝ ਉਹ ਲੈ ਰਹੇ ਜ਼ਿਆਦਾ ਜਾਂ ਕੀ ਖਾ ਰਹੇ ਆ ਕਿ ਉਹਨਾਂ ਨੂੰ ਹਾਰਟ ਅਟੈਕ ਦੀ ਜਿਹੜੀ ਸਮੱਸਿਆ ਉਹ ਆ ਰਹੀ ਹੈ?
ਹੂੰ ਸਰ, ਇਹਦੇ ਦਾ ਦੋ ਰੀਜ਼ਨ ਆਈ ਜਾਂਦੇ। ਇੱਕ ਤਾਂ ਹੈਗਾ ਕਿ ਜਦੋਂ ਆਪਾਂ ਪ੍ਰੀ ਵਰਕਆਊਟ ਦੇ ਵਿੱਚ ਆਪਾਂ ਜਿੰਨੇ ਵੀ ਸਪਲੀਮੈਂਟਸ ਯੂਜ਼ ਕਰਦੇ ਹਾਂ, ਉਹਦੇ ਵਿੱਚ ਕੈਫੀਨ ਬਹੁਤ ਜ਼ਿਆਦਾ ਇਨਕਰੀਜ਼ ਹੋ ਜੂ ਹੋ ਜਾਂਦਾ।
ਹੂੰ ਹੂੰ ਹੂੰ
ਹਾਂ, ਲਾਈਕ ਆਪਣਾ ਇੱਕ ਸਾਈਕੋਟਿਕ ਪ੍ਰੀ ਵਰਕਆਊਟ ਹੈ, ਉਹਦੇ ਵਿੱਚ ਕੈਫੀਨ ਬਹੁਤ ਜ਼ਿਆਦਾ ਪਾਈ ਹੋਈ ਹੈ ਉਹਨਾਂ ਨੇ, ਬਟ ਲੋਕ ਆਪਣੇ ਇੰਡੀਆ ਮਾਰਕੀਟ ਦੇ ਵਿੱਚ ਉਹ ਆ ਰਿਹਾ, ਬਟ ਯੂ ਐਸ ਵਗੈਰਾ ਦੇ ਵਿੱਚ ਬੈਨ ਆ ਉਹ।
ਹੂੰ
ਅਤੇ ਹੁਣ ਜਦੋਂ ਆਪਣੇ ਇੱਥੇ ਆ ਰਹੇ ਲੋਕ ਕੰਜ਼ਿਊਮ ਕਰ ਰਹੇ, ਉਹਨਾਂ ਦੀ ਹਾਰਟ ਬੀਟ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ।
ਹੂੰ ਹੂੰ
ਅਤੇ ਔਨ the other hand ਦੂਸਰਾ ਰੀਜ਼ਨ ਇਹ ਵੀ ਹੈ ਕਿ ਕੁਛ ਲੋਕ ਜਿਹੜੇ ਹੈਗੇ ਸਟੀਰੋਇਡਸ ਯੂਜ਼ ਕਰ ਰਹੇ ਆ। ਹੁਣ ਜਿਹੜੇ ਆਪਣੇ ਸਟੀਰੋਇਡਸ ਯੂਜ਼ ਹੁੰਦੇ ਆ, ਇਹ ਸਿਰਫ ਬੋਡੀ ਬਿਲਡਿੰਗ ਵਾਸਤੇ ਯੂਜ਼ ਹੁੰਦੇ ਆ, ਬਟ ਅੰਡਰ ਏ ਗੁੱਡ ਗਾਈਡੈਂਸ, ਕਿ ਇਹਨਾਂ ਦੇ ਕੋਚਿਸ ਹੁੰਦੇ ਆ, ਉਹ ਆਲਰੇਡੀ ਉਹੀ ਤਿਆਰ ਕਰਦੇ ਆ ਵੀ ਤੁਹਾਨੂੰ ਕਿੰਨੀ ਡੋਜ਼ ਹੈਗੀ ਹੈ, ਕਿੰਨੀ ਡੋਜ਼ ਚਾਹੀਦੀ ਹੈ, ਕਿੰਨੇ ਟਾਈਮ ਦੇ ਵਰਕਆਊਟ ਹੋਏਗਾ, ਕੀ ਖਾਣਾ, ਉਹ ਸਾਰੀ ਚੀਜ਼ਾਂ ਤਿਆਰ ਕਰਦੇ ਆ।
ਹੂੰ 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 ਹੂੰ
ਬਟ ਜਿਹੜੇ ਆਪਣੇ ਨਿਊ ਜਿਹੜੀ ਪੀੜ੍ਹੀ ਆ ਗਈ ਹੈ, ਉਹ ਸਾਰੇ ਇਹ ਸੋਚਦੇ ਕਿ ਅਸੀਂ ਸਾਨੂੰ ਕੋਈ ਇੱਕ ਰਿਜ਼ਲਟ ਮਿਲ ਜਾਣ, ਤਾਂ ਉਹਦੇ ਕਰਕੇ ਉਹ ਆਪ ਹੀ ਸਟੀਰੋਇਡ ਸਟਾਰਟ ਕਰ ਲੈਂਦੇ ਆ। ਹੁਣ ਉਹਨਾਂ ਕੋਲ ਪੈਸੇ ਤਾਂ ਉਨੇ ਹੁੰਦੇ ਹੀ ਨਹੀਂ ਗੇ, ਤਾਂ ਉਹ ਉਹਨਾਂ ਨੇ ਹੁੰਦਾ ਕਿ ਬਸ ਚੱਲ ਸਸਤੇ ਆ ਰਿਹਾ ਸਟੀਰੋਇਡ, ਸਸਤਾ ਹੁੰਦਾ ਜੀ ਬਿਲਕੁਲ ਬਹੁਤ ਜ਼ਿਆਦਾ, ਛੇ ਸੱਤ ਹਜ਼ਾਰ ਦੇ ਵਿੱਚ ਸਟੀਰੋਇਡ ਆ ਜਾਂਦੇ ਆ। ਤਾਂ ਉਹ ਸਟੀਰੋਇਡ ਲੈ ਕੇ ਬਸ ਉਹ ਸਟਾਰਟ ਕਰ ਲੈਂਦੇ ਆ ਆਪਦੇ ਵੱਲੋਂ, ਨਾ ਉਹਨਾਂ ਨੂੰ ਡੋਜ਼ ਦਾ ਪਤਾ ਹੁੰਦਾ, ਨਾ ਕੁਛ ਦਾ ਪਤਾ ਹੁੰਦਾ। ਉਸ ਤੋਂ ਬਾਅਦ ਉਹਨਾਂ ਦੇ ਆਪਾਂ ਅਗਰ ਇੱਕ ਸਟੀਰੋਇਡ ਸਾਈਕਲ ਚਲਾਉਣਾ ਤਾਂ ਮਹੀਨੇ ਦਾ ਵੀਹ ਤੋਂ ਤੀਹ ਹਜ਼ਾਰ ਰੁਪਏ ਲੱਗਦਾ।
ਅੱਛਾ।
ਤਾਂ ਉਹਦੇ ਵਿੱਚ ਉਹਨਾਂ ਦੇ ਸਪਲੀਮੈਂਟਸ ਟੈਕਸ ਹੁੰਦੇ ਆ, ਪ੍ਰੋਟੀਨ, ਕ੍ਰੀਏਟਿਨ ਹੋ ਗਿਆ, ਉਸ ਤੋਂ ਬਾਅਦ ਉਹਨਾਂ ਦੇ ਪ੍ਰੋਟੈਕਟਿਵ ਸਪਲੀਮੈਂਟਸ ਹੁੰਦੇ ਆ, ਟੁੜਕਾ, ਇਹ ਸਾਰੀ ਚੀਜ਼ਾਂ ਯੂਜ਼ ਹੁੰਦੀਆਂ, ਬਟ ਉਹ ਇਹ ਚੀਜ਼ਾਂ ਯੂਜ਼ ਨਹੀਂ ਕਰ ਪਾਉਂਦੇ।
ਹੂੰ ਹੂੰ
ਫਿਰ ਜਦੋਂ ਆਪਣਾ ਸਟੀਰੋਇਡ ਅੰਦਰ ਜਾਂਦਾ ਤਾਂ ਆਪਣੇ ਹਾਰਮੋਨਸ ਵੀ ਚੇਂਜ ਹੁੰਦੇ ਆ, ਟੈਸਟੋਸਟੇਰੋਨ ਇਨਕਰੀਜ਼ ਹੋ ਰਿਹਾ, ਐਸਟ੍ਰੋਜਨ ਇਨਕਰੀਜ਼ ਹੋ ਰਿਹਾ ਅਤੇ ਆਪਣਾ ਪ੍ਰੋਜੈਸਟਰੋਨ ਇਨਕਰੀਜ਼ ਹੋ ਰਿਹਾ, ਜਿਹਦੇ ਕਰਕੇ ਆਪਾਂ ਦੇਖਦੇ ਹਾਂ ਕਿ ਲੋਕਾਂ ਨੂੰ ਕਈ ਵਾਰ ਮੈਨ ਬੂਬਸ ਦੀ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਤਾਂ ਉਹ ਇਹਦੇ ਕਰਕੇ ਹੀ ਹੁੰਦਾ।
ਹੂੰ ਹੂੰ
ਆਪਣਾ ਸਟ੍ਰੈਸ ਹਾਰਮੋਨ ਹੁੰਦਾ ਕੋਰਟੀਸੋਲ ਲੈਵਲ, ਉਹ ਵੀ ਇਨਕਰੀਜ਼ ਹੁੰਦਾ।
ਠੀਕ ਹੈ।
ਇਹਨਾਂ ਸਾਰੀ ਇਨਕਰੀਜ਼ ਹੋਣ ਕਰਕੇ ਜਿਹੜੇ ਆਪਣੇ ਹਾਰਮੋਨਸ ਆਪਣੇ ਇਨਬੈਲੈਂਸ ਹੋ ਗਏ। ਉਸ ਤੋਂ ਬਾਅਦ ਜਦੋਂ ਆਪਾਂ ਸਟੀਰੋਇਡ ਲੈ ਰਹੇ ਹਾਂ, ਆਪਣੀ ਆਪਣੀ ਜਿੰਨੀ ਵੀ ਨਸਾਂ ਹੈਗੀਆਂ ਉਹਨਾਂ ਦੇ ਵਿੱਚ ਨਾਈਟ੍ਰੋਜਨ ਜ਼ਿਆਦਾ ਪ੍ਰੋਡਿਊਸ ਹੁੰਦੀ ਹੈ, ਬਲੱਡ ਫਲੋ ਇਨਕਰੀਜ਼ ਹੋ ਜਾਂਦਾ।
ਹੂੰ ਹੂੰ
ਇਹਨਾਂ ਸਾਰੀ ਪ੍ਰੋਬਲਮਸ ਕਰਕੇ ਜਿਹੜੀ ਹਾਰਟ ਅਟੈਕਸ ਦੀ ਪ੍ਰੋਬਲਮ ਜ਼ਿਆਦਾ ਵੱਧ ਚੁੱਕੀ ਹੈ।
ਹੂੰ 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 ਅਮ ਆਪਾਂ ਗੱਲ ਇੱਕ ਸੁਣਦੇ ਸੀਗੇ ਕਿ ਮੱਛੀ ਅਗਰ ਆਪਾਂ ਖ- ਦੁੱਧ ਪੀ ਲੈਂਦੇ ਆ, ਦੁੱਧ ਪੀਣ ਤੋਂ ਬਾਅਦ ਅਗਰ ਅਸੀਂ ਮੱਛੀ ਖਾਂਦੇ ਆ ਤਾਂ ਉਹਦੇ ਨਾਲ ਫਲੈਰੀ ਦਾ ਰੋਗ ਲੱਗ ਜਾਂਦਾ ਆ, ਕੀ ਇਹ ਸੱਚ ਹੈ?
ਹਾਂਜੀ। ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੈਗਾ। ਈਵਨ ਕਿ ਮੈਂ ਆਪਦੇ ਕਲਾਇੰਟਸ ਨੂੰ ਵੀ ਬਹੁਤ ਵਾਰੀ ਕਰਵਾਇਆ, ਇਹੋ ਜਿਹਾ ਕੁਛ ਪ੍ਰੋਬਲਮ ਨਹੀਂ ਆਉਂਦੀ।
ਹੂੰ ਹੂੰ
ਬਟ ਹਾਂ, ਅਗਰ ਪ੍ਰੋਬਲਮ ਆਉਂਦੀ ਤਾਂ ਇੱਕ ਡਾਈਜੈਸ਼ਨ ਦੀ ਪ੍ਰੋਬਲਮ ਜ਼ਰੂਰ ਆਉਂਦੀ ਹੈ ਕਿ ਜਦੋਂ ਆਪਾਂ ਦੁੱਧ ਦੇ ਨਾਲ ਆਪਾਂ ਮੱਛੀ ਖਾਂਦੇ ਹਾਂ ਤਾਂ ਉਹ ਇੱਕ ਦੋਨੇ ਅਲੱਗ-ਅਲੱਗ ਸੋਰਸਿਸ ਹੋਣ ਕਰਕੇ ਆਪਣਾ ਥੋੜ੍ਹਾ ਡਾਈਜੈਸ਼ਨ ਦੀ ਪ੍ਰੋਬਲਮ ਆਉਂਦੀ ਹੈ, ਮੈਟਾਬੋਲਿਜ਼ਮ ਸਲੋ ਹੋ ਜਾਂਦਾ, ਬਟ ਫਲੈਰੀ ਵਗੈਰਾ ਦੀ ਦਿੱਕਤ ਇਹਦੇ ਨਾਲ ਨਹੀਂ ਆਉਂਦੀ।
ਹੂੰ ਹੂੰ ਠੀਕ ਹੈ, ਉਹਦੇ ਹੋਰ ਕਾਰਨ ਹੋ ਸਕਦੇ।
ਹਾਂਜੀ, ਉਹਦੇ ਹੋਰ ਕਾਰਨ ਹੋ ਸਕਦੇ, ਬਟ ਇਹਦੇ ਨਾਲ ਕੋਈ ਦਿੱਕਤ ਨਹੀਂ ਹੈ।
ਠੀਕ ਹੈ। ਇੱਕ ਸਵਾਲ ਬਹੁਤ ਹੁੰਦਾ ਪਤਲੇ ਲੋਕਾਂ ਦਾ ਕਿ ਸਾਡਾ ਬੱਚਾ ਖਾਂਦਾ ਤਾਂ ਬਹੁਤ ਕੁਝ ਹੈ ਪਰ ਇਹਨੂੰ ਕੁਝ ਲੱਗਦਾ ਨਹੀਂ ਹੈ, ਕੀ ਹੈ ਕੋਈ ਗੱਲ?
ਓਕੇ। ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੁੰਦਾ। ਆਪਾਂ ਇੱਕ ਆਪਦੀ ਮੇਨਟੇਨੈਂਸ ਕੈਲਰੀ ਤੋਂ ਅਗਰ ਆਪਾਂ ਉੱਪਰ ਖਾਵਾਂਗੇ ਤਾਂ ਉਹ weight increase ਹੁੰਦਾ ਹੀ ਹੁੰਦਾ। ਜਿਹੜੀ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ ਐਕਟੋਮੋਰਫ, ਮੈਜ਼ੋਮੋਰਫ, ਐਂਡੋਮੋਰਫ, ਤਾਂ ਜਿਹੜੇ ਇਹ ਪਤਲੇ ਬੰਦੇ ਹੁੰਦੇ ਇਹ ਐਕਟੋਮੋਰਫ ਦੇ ਵਿੱਚ ਆਉਂਦੇ ਆ, ਤਾਂ ਤਾਂ ਇਹ ਬੰਦੇ ਐਕਟੋਮੋਰਫ ਦੇ ਵਿੱਚ ਆਉਂਦੇ ਆ। ਤਾਂ ਅਗਰ ਇਹਨਾਂ ਨੂੰ ਆਪਦਾ weight increase ਕਰਨਾ ਤਾਂ ਇੱਕ ਮੇਨਟੇਨੈਂਸ ਕੈਲਰੀ ਤੋਂ ਵੱਧ ਖਾਣਾ ਅਤੇ ਆਪਦਾ ਜਿਹੜਾ ਵਰਕਆਊਟ ਹੈਗਾ ਉਹ ਮਤਲਬ ਉਨਾ ਜ਼ਿਆਦਾ ਐਕਸਪੈਂਡ ਨਹੀਂ ਕਰਨਾ। ਹਾਂ, ਤਾਂ ਇਹਨਾਂ ਨੇ ਜਿਹੜੀ ਆਪਦੀ ਡਾਈਟ ਹੈਗੀ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਖਾ ਲੈਣ, ਆਪਦੇ ਡੇਲੀ ਕੈਲਰੀਜ਼ ਤੋਂ ਜ਼ਿਆਦਾ ਆਪਦੀ ਪੰਜ ਸੌ ਕੈਲਰੀ ਪਲੱਸ ਕਰਕੇ ਖਾ ਲੈਣ। ਅਤੇ ਦੂਸਰੀ ਚੀਜ਼ ਹੈਗੀ ਹੈ ਕਿ ਇੱਕ ਵਰਕਆਊਟ ਪਲਾਨ ਅੱਛਾ ਫੋਲੋ ਕਰ ਲੈਣ, ਤਾਂ ਇਹ ਹੌਲੀ ਹੌਲੀ ਕਰਕੇ ਇਹਨਾਂ ਦਾ ਜਿਹੜਾ weight increase ਹੈਗਾ ਉਹ ਸਲੋ ਹੋਊਗਾ, ਬਟ ਹੋਊਗਾ ਜ਼ਰੂਰ, ਹੰਡਰਡ ਐਂਡ ਵਨ ਪਰਸੈਂਟ ਹੁੰਦਾ।
ਹੂੰ ਹੂੰ
ਅਗਰ ਆਪਾਂ ਡਾਈਟ ਸਪੈਂਡ ਅਗਰ ਆਪਾਂ ਡਾਈਟ ਜ਼ਿਆਦਾ ਕੈਲਰੀ 'ਤੇ ਖਾਂਦੇ ਹਾਂ ਤਾਂ ਉਹ ਇਨਕਰੀਜ਼ ਹੋਊਗਾ ਹੀ ਹੋਊਗਾ weight ਉਹਨਾਂ ਦਾ।
ਹੂੰ ਹੂੰ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਪਾਂ ਬਹੁਤ ਸਾਰੇ ਤੇਲ ਦੇਖਣ ਨੂੰ ਮਿਲਦੇ ਆ, ਬਹੁਤ ਸਾਰੇ ਲੋਕਾਂ ਕੋਲ ਇਹ ਸੁਣੀਦਾ ਵੀ ਆ ਕਿ ਜਿਹੜੇ ਆ ਸਾਨੂੰ ਸਰ੍ਹੋਂ ਦਾ ਤੇਲ ਨਹੀਂ ਵਰਤਣਾ ਚਾਹੀਦਾ, ਕੋਈ ਕਹਿੰਦਾ ਆ ਓਲਿਵ ਆਇਲ ਵਰਤਣਾ ਚਾਹੀਦਾ ਆ, ਕੋਈ ਕਹਿੰਦਾ ਆ ਕੋਕੋਨਟ ਆਇਲ ਵਰਤਣਾ ਚਾਹੀਦਾ ਕੁਕਿੰਗ ਵਾਸਤੇ।
ਹਾਂਜੀ
ਤੇ ਇਹਦੇ ਬਾਰੇ ਤੁਹਾਨੂੰ ਪੁੱਛਣਾ ਚਾਹੁੰਦੇ, ਇਹਦੇ ਬਾਰੇ ਇਹ ਤੱਥ ਕੀ ਨੇ?
ਸਰ, ਇੱਕ ਤਾਂ ਇਹਦੀ ਹੈ ਗੱਲ ਹੈਗੀ ਕਿ ਇਹਨਾਂ ਸਾਰਿਆਂ ਦੇ ਵਿੱਚ ਇਹਨਾਂ ਦੀ ਕੈਲਰੀਜ਼ ਡਿਫਰੈਂਟ ਡਿਫਰੈਂਟ ਹੁੰਦੀ ਹੈ, ਅਤੇ ਜਿਹੜੀ ਹੁਣ ਅੱਜ ਕੱਲ੍ਹ ਜਿਹੜੀ ਪ੍ਰਚਲਿਤ ਚੱਲ ਰਹੀ ਹੈ ਅੱਜ ਕੱਲ੍ਹ ਕਿ ਵੀ ਸਾਨੂੰ ਕੋਕੋਨਟ ਆਇਲ ਦੀ ਜਗ੍ਹਾ 'ਤੇ ਆਪਾਂ ਜੈਤੂਨ ਦਾ ਤੇਲ ਯੂਜ਼ ਕਰ ਰਹੇ ਹਾਂ, ਤਾਂ ਉਹਦੇ ਬਸ ਐਵੇਂ ਹੈ ਕਿ ਹੁਣ ਐਕਚੁਅਲੀ ਜਿਹੜੇ ਫਿਟਨੈਸ ਇਨਫਲੂਐਂਸਰਸ ਹੈਗੇ ਆ ਉਹਨਾਂ ਨੇ ਉਹ ਚੀਜ਼ ਚਲਾ ਤੀ ਕਿ ਪਹਿਲਾਂ ਇਹ ਚੀਜ਼ ਚੱਲ ਰਹੀ ਸੀ, ਅਸੀਂ ਟਰੈਂਡ ਚੇਂਜ ਕਰਤਾ ਤਾਂ ਆਹ ਚੀਜ਼ ਚੱਲ ਰਹੀ ਹੈ, ਬਟ ਐਜ਼ ਸੱਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ।
ਹੂੰ ਹੂੰ
ਅਗਰ ਹਾਂ ਤੁਹਾਡਾ ਗੋਲ ਕੋਈ ਬੋਡੀ ਬਿਲਡਿੰਗ ਹੈਗੀ ਆ, ਉਹਦੇ ਵਿੱਚ ਜਿਹੜੀ ਕੈਲਰੀ ਹੁੰਦੀ ਹੈ ਬਹੁਤ ਰਿਸਟ੍ਰਿਕਸ਼ਨ ਵਾਸਤੇ ਯੂਜ਼ ਕਰਦੇ ਹਾਂ ਆਪਾਂ ਕਿ ਮੈਂ ਇਸ ਤੋਂ ਵੱਧ ਨਹੀਂ ਖਾ ਸਕਦਾ ਜਾਂ ਮੈਂ ਇੰਨੀ ਕੁ ਖਾ ਸਕਦਾ, ਤਾਂ ਉਸ ਜਗ੍ਹਾ ਦੇ ਉੱਤੇ ਆਪਾਂ ਇਹ ਓਇਲਸ ਵਗੈਰਾ ਚੇਂਜ ਕਰਦੇ ਹਾਂ।
ਹੂੰ
ਅਦਰਵਾਈਜ਼ ਆਪਣੇ ਘਰੇ ਯੂਜ਼ ਹੁੰਦੇ ਆ, ਕੋਈ ਦਿੱਕਤ ਨਹੀਂ ਆਉਂਦੀ ਸਰ।
ਸੋ ਦੋਸਤੋ, ਇਹ ਸਨ AKSHAY BHARADWAJ, ਜਿਨ੍ਹਾਂ ਨੇ ਸਰੀਰਕ ਫਿਟਨੈਸ ਦੀਆਂ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਜਿਹੜੇ ਸਵਾਲ ਸੀਗੇ ਉਹ ਸਾਡੇ ਨਾਲ ਸਾਂਝੇ ਕੀਤੇ। ਆਪਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
Thank you so.